ਬਿਲਕੁਲ ਬੇਅਰਥ ਹੈਗੀ ਹੈ ਜਿਹੜੀ ਇਹ ਗੱਲ ਕਰਦੇ ਹੈਗੇ ਆ। ਕੋਈ ਬਿਲਕੁਲ ਵੀ ਸਾਡਾ ਇਹਦੇ ਵਿੱਚ ਲੈਣ ਦੇਣ ਨਹੀਂ, ਨਾ ਸਭ ਪਹਿਲਾਂ ਸੀ ਨਾ ਹੋਣਾ। ਸਾਨੂੰ ਤਾਂ ਇਹ ਵੀ ਨਹੀਂ ਸੀ ਪਤਾ ਵੀ ਕਦੋਂ ਉਹ ਜ਼ਮਾਨਤ ਤੇ ਆਇਆ ਵਾਪਸ। ਤੇ ਜਿਸ ਬੰਦੇ ਨੇ ਜੇ ਉਹ ਲਾਈ ਆ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਅਸੀਂ ਤਾਂ ਇਹ ਪਹਿਲਾਂ ਵੀ ਡਿਮਾਂਡ ਕਰਦੇ ਹਾਂ, ਅੱਜ ਵੀ ਡਿਮਾਂਡ ਕਰਦੇ ਹੈਗੇ ਆ ਵੀ ਬਿਲਕੁਲ ਕਿਸੇ ਨੂੰ ਸਪੇਅਰ ਨਹੀਂ ਹੋਣਾ ਚਾਹੀਦਾ ਕਿਸੇ ਨੂੰ। ਪੁਲਿਸ ਨੂੰ, ਐਸਐਸਪੀ ਬਹੁਤ ਵਧੀਆ ਬੰਦਾ ਸਾਡਾ, ਅਸੀਂ ਉਹਨੂੰ ਵੀ ਕਿਹਾ ਕਿ ਕਿਸੇ ਨੂੰ ਬਿਲਕੁਲ ਸਪੇਅਰ ਨਾ ਕਰੀ ਔਰ ਛੱਡੀ ਨਾ, ਜਿਹਦੀ ਵੀ ਮਾੜਾ ਮੋਟਾ ਵੀ ਜੇ ਜ਼ੀਰੋ ਇੱਕ ਪਰਸੈਂਟ ਵੀ ਜੇ ਇਨਵੋਲਵਮੈਂਟ ਆ ਤਾਂ ਉਹ ਬਿਲਕੁਲ ਛੱਡੇ ਨਾ ਉਹਨਾਂ ਨੂੰ।
ਸਰ, ਇੱਕ ਹਰਜੀਤ ਗਰੇਵਾਲ ਵੱਲੋਂ ਪੁਰਾਣੀ ਕੋਈ ਫੋਟੋ ਰਿਲੀਜ਼ ਕੀਤੀ ਗਈ ਹੈ, ਉਹਦੇ ਬਿਹਾਫ ਤੇ ਕਾਫੀ ਕੁਝ ਬਿਆਨਬਾਜ਼ੀ ਕਰ ਰਹੇ ਹਨ।
ਦੇਖੋ, ਫੋਟੋਆਂ ਦਾ ਹੁਣ ਆਪਾਂ ਸਾਰੇ ਖੜੇ ਹੈਗੇ ਆ, ਫੋਟੋ ਕਿਸੇ ਦੀ ਵੀ ਕਿਤੇ ਹੋ ਸਕਦੀ, ਕਿਸੇ ਦੇ ਵਿਆਹ 'ਚ ਹੋਊਗੀ, ਕਿਤੇ ਹੋਰ ਹੋਊਗੀ ਜੀ। ਫੋਟੋਆਂ ਕੋਈ ਪੁਰਾਣੀ, ਜੇ ਸਾਡਾ ਕੋਈ ਉਹਦੇ ਨਾਲ ਕੋਈ ਪੋਲੀਟੀਕਲ ਸੰਬੰਧ ਹੋਵੇ, ਕਿਸੇ ਤਰ੍ਹਾਂ ਦਾ ਵੀ ਕੋਈ ਸੰਬੰਧ ਹੋਵੇ, ਕੋਈ ਪਾਰਟੀ ਦੇ ਵਿੱਚ ਉਹਦੀ ਕੋਈ ਐਕਟੀਵਿਟੀ ਹੋਵੇ ਜਾਂ ਪਾਰਟੀ ਦਾ ਕੋਈ ਅਹੁਦੇਦਾਰ ਹੋਵੇ, ਤਾਂ ਆਨਸਰੇਬਲ ਅਸੀਂ ਹੈਗੇ ਆ। ਐਡਾ ਵੱਡਾ ਸ਼ਹਿਰ ਆ, ਐਡੇ ਵੱਡੇ ਲੋਕ ਹੈਗੇ ਆ, ਕਿਤੇ ਵੀ ਕਿਤੇ ਵੀ ਜਾ ਕੇ ਕੋਈ ਫੋਟੋ, ਵਿਆਹਾਂ ਸ਼ਾਦੀਆਂ 'ਚ ਅਸੀਂ ਜਾਂਦੇ ਆਉਂਦੇ ਹੈਗੇ ਆ, ਕੋਈ ਬੰਦਾ ਨਾਲ ਖੜਿਆ ਹੋਇਆ, ਕੋਈ ਫੋਟੋ ਖਿਚਾ ਲੇ, ਉਹਦੇ ਨਾਲ ਤਾਂ ਕੋਈ ਕਿਸੇ ਦੇ ਨਾਲ ਅਮ, ਸੰਬੰਧ ਨਹੀਂ ਬਣ ਜਾਂਦੇ।
ਜਿਵੇਂ ਸੋਸ਼ਲ ਮੀਡੀਆ ਤੇ ਵੀ ਪਾਇਆ ਜਾ ਰਿਹਾ ਜੀ, ਕਹਿੰਦੇ ਇਹ ਐਮਐਲਏ ਦਾ ਖਾਸ ਬੰਦਾ ਸੀਗਾ ਔਰ ਸਾਡੇ ਤੇ ਨਕਲੀ ਪ- ਝੂਠੇ ਪਰਚੇ ਹੋਏ ਆ, ਹੁਣ ਸੱਚੇ ਪਰਚੇ ਹੋ ਰਹੇ ਆ ਜੀ ਕਹਿੰਦੇ। ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਝੂਠੇ ਪਰਚੇ ਕੀਤੇ ਹੋਏ ਆ?
ਜਿਵੇਂ ਸੋਸ਼ਲ ਮੀਡੀਆ ਤੇ ਪਾ ਰਹੇ ਨੇ ਜੀ ਕੁਝ ਸ਼ਰਾਰਤੀ ਅਨਸਰ ਜੀ।
ਹਾਂਜੀ।
ਉਹ ਕਹਿ ਰਹੇ ਨੇ ਵੀ ਐਮਐਲਏ ਸਾਹਿਬ ਦਾ ਖਾਸ ਬੰਦਾ ਸੀਗਾ ਇਹ ਦੀਪੇਸ਼, ਵੀ ਸਾਡੇ ਤੇ ਝੂਠੇ ਪਰਚੇ ਕੀਤੇ ਜੀ।
ਨਹੀਂ, ਜੇ ਮੇਰੀ ਗੱਲ ਸੁਣੋ ਤੁਸੀਂ, ਪਰਚਾ ਕਿਸੇ ਤੇ ਝੂਠਾ ਨਹੀਂ ਹੋਇਆ।
ਹਾਂਜੀ।
ਜੇ ਕੋਈ ਬੰਦਾ ਕੋਈ ਲੁੱਟੇ ਖੋਏ, ਕਿਸੇ ਨੂੰ ਨਜਾਇਜ਼ ਕੋਈ ਕਰੇ, ਤਾਂ ਉਹਨਾਂ ਤੇ ਪਰਚਾ ਹੋਏਗਾ ਹੀ ਹੋਏਗਾ। ਜੇ ਬੰਦਾ ਕੋਈ ਵੀ ਕਰੇ ਤਾਂ ਉਹ ਤੋਂ ਸਜ਼ਾ ਮਿਲੇਗੀ ਮਿਲੇਗੀ। ਤੇ ਇਹ ਤੇ ਇਹਨੇ ਕੀਤਾ ਹੈਗਾ ਪਹਿਲਾਂ, ਇਹ ਤੇ ਇਹਨੂੰ ਸਜ਼ਾ ਮਿਲੀ ਹੈ। ਇਹਨੂੰ ਕਿਹੜਾ ਛੱਡਿਆ ਗਿਆ? ਪਹਿਲਾਂ ਵੀ ਫੜਿਆ ਗਿਆ, ਹੁਣ ਫੇਰ ਨਾਲ ਦੀ ਨਾਲ ਹੀ ਫੜਿਆ ਗਿਆ ਇਹ। ਜੇ ਐਮਐਲਏ ਦਾ ਬੰਦਾ ਹੁੰਦਾ ਉਹ, ਤਾਂ ਮੇਰੀ ਮੈਨੂੰ ਇਹ ਦੱਸੋ ਤੁਸੀਂ ਕਿ ਉਹਨੂੰ ਉਹ ਤੇ ਕੋਈ ਕਾਰਵਾਈ ਹੋ ਜਾਂਦੀ ਉਹ? ਜੇ ਸਾਡੀ ਕੋਈ ਸਪੋਰਟ ਹੁੰਦੀ ਉਸ ਨੂੰ ਤਾਂ ਉਹਨੂੰ ਬਿਲਕੁਲ ਉਹ ਤੇ ਕਾਰਵਾਈ ਨਹੀਂ ਸੀ ਹੋਣੀ। ਤੇ ਸਾਡਾ ਉਹਦੇ ਨਾਲ ਕੋਈ ਲੇਖਾ ਦੇਖਾ ਨਹੀਂ ਹੈ, ਨਾ ਹੀ ਕੋਈ ਸਾਡਾ ਕੋਈ ਉਹਦੇ ਨਾਲ ਲੈਣ ਦੇਣ ਹੈ, ਤੇ ਕੋਈ ਮਤਲਬ ਨਹੀਂ ਬਣਦਾ ਹੈਗਾ, ਮੈਂ ਤੁਹਾਨੂੰ ਦੱਸਾਂ।
ਐਮਐਲਏ ਸਾਹਿਬ, ਸਿਟੀ ਪੁਲਿਸ ਦੀ ਬੇਗੌਰੀ ਮੰਨਦੇ ਹੋ ਤੁਸੀਂ ਵੀ ਬੇਗੌਰੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ?
ਜੇ ਬੇਗੌਰੀ ਸੀਗੀ ਤਾਂ ਉਹਨਾਂ ਨੂੰ ਸਜ਼ਾ ਮਿਲੀ ਹੈ। ਇਹ ਤਾਂ ਪੁਲਿਸ ਐਸਐਸਪੀ ਨੇ ਦੇਖਣਾ, ਇਹ ਐਸਐਸਪੀ ਨੇ ਦੇਖਣਾ ਹੈਗਾ।
ਕੰਬੋਜ ਕੰਬੋਜ ਜੀ, ਸ਼ਰਾਬ ਦੀ ਗੱਲ ਹੋ ਗਈ, ਕਿਉਂਕਿ ਪਹਿਲਾਂ ਵੀ ਫੈਕਟਰੀ ਫੜੀ ਗਈ ਸੀ ਤੇ ਦੁਬਾਰਾ ਫਿਰ ਉਸ ਬੰਦੇ ਵੱਲੋਂ ਇੰਨੀ ਸ਼ਹਿਰ ਦੇ ਵਿੱਚ ਕਾਰੋਬਾਰ ਸ਼ੁਰੂ ਕਰਨਾ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੀ ਕਮੀ ਹੈ?
ਦੇਖੋ, ਜੇ ਕਮੀ ਹੈ, ਮੈਂ ਤਾਂ ਸਹੀ ਮਾਇਨੇ ਚ ਕਹਾਂਗਾ, ਜੇ ਕਮੀ ਹੈ ਤਾਂ ਹੀ ਕੁਝ ਹੋਇਆ ਅਦਰਵਾਈਜ਼ ਮੈਂ ਤਾਂ ਹੈ ਇੰਨੀ ਗੱਲ ਤੋਂ ਹੈਰਾਨ ਆ ਕਿ ਉਹ ਬੰਦੇ ਦੀ ਜ਼ਰੂਰਤ ਕਿਵੇਂ ਪੈ ਗਈ।
ਜੀ।
ਉਹਦੇ ਬੰਦੇ ਦੇ ਉਹਦੇ ਪਹਿਲਾਂ ਇੱਕ ਪਰਚਾ ਖੇੜੀ ਗੰਡਿਆਂ 'ਚ ਹੋਇਆ, ਇੱਕ ਉਹਦਾ ਸ਼ੰਭੂ ਥਾਣੇ 'ਚ ਵਿੱਚ ਹੋਇਆ, ਆ ਹੁਣ ਤੀਜਾ ਪਰਚਾ ਹੋ ਗਿਆ। ਉਹ ਬਾਰ-ਬਾਰ ਕਿਉਂ ਕਰਦਾ ਜੀ, ਦੱਸੋ ਉਹ?
ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਪਹਿਲਾਂ ਇਹਨੇ ਆਪਣਾ ਸੈਲਰੀ ਦਾ ਭੂਗਲਾ ਰੋਡ ਤੇ ਮੇਰੇ ਹਲਕੇ 'ਚ ਉੱਨੀ ਅੱਠ ਦਾ ਪਰਚਾ, ਬਹੱਤਰ ਨੰਬਰ ਐਫ ਆਈ ਆਰ ਆ, ਇਹਦੇ ਸੈਲਰ 'ਚ ਫੜੀ ਗਈ, ਇਹਦੀ ਫੈਕਟਰੀ ਆ।
ਜੀ।
ਐਕਸਾਈਜ਼ ਵਾਲੇ ਨੇ ਪਰਚੇ ਦੇ ਤੇ ਨਾਂ ਤੱਕ ਵੀ ਨਹੀਂ ਉਸ ਪਰਚੇ 'ਚ। ਐਕਸਾਈਜ਼ ਵਾਲੇ ਨੇ ਪਰਚਾ ਦੇ ਤੇ ਨਾਂ ਤੱਕ ਵੀ ਨਹੀਂ ਉਸ ਪਰਚੇ 'ਚ। ਸ਼ਰਾਬ ਫੜੀ ਗਈ, ਸਾਨੂੰ ਪਤਾ ਵੀ ਨਹੀਂ ਸਾਡੇ ਇਲਾਕੇ 'ਚ ਫੈਕਟਰੀ ਲੱਗੀ ਹੋਈ ਆ। ਮੇਰਾ ਕਹਿਣ ਦਾ ਮਤਲਬ ਇਸ ਬੰਦੇ ਦੇ ਕਿੰਨੇ ਕੁ ਸੈੱਲ ਸੀ ਜਿਹੜੇ ਦਾ ਨਾਂ ਤੱਕ ਨਹੀਂ ਪਿਆ। ਉਹ ਕਿਹਦਾ ਕਿਹਦਾ ਸੀ, ਕਿਹੜੇ ਅਫਸਰ ਨੇ ਪਰਚਾ ਕਰਾਇਆ ਜਿਹੜਾ ਸੈਲਰ ਇਹਦਾ, ਸ਼ਰਾਬ ਦੀ ਫੈਕਟਰੀ ਇਹਦੀ। ਜੇ ਉਦੋਂ ਇਹਦੇ ਨੱਥ ਪੈ ਜਾਂਦੀ ਛਿੱਤਰ ਫਿਰ ਜਾਂਦੇ ਤਾਂ ਦੁਬਾਰਾ ਸ਼ੰਭੂ ਫੈਕਟਰੀ ਨਹੀਂ ਲੱਗਦੀ ਸੀ।
ਮਦਨ ਜੀ, ਤੁਸੀਂ ਤੇ ਕੰਬੋਜ ਜੀ ਹਮੇਸ਼ਾ ਇਹ ਗੱਲ ਕਹਿੰਦੇ ਰਹੇ ਹੋ ਵੀ ਸਾਡੀ ਕਈ ਵਾਰੀ ਸੁਣਵਾਈ ਨਹੀਂ ਹੁੰਦੀ, ਅਫਸਰਸ਼ਾਹੀ ਭਾਰੂ ਆ। ਹੁਣ ਤੁਹਾਨੂੰ ਕੀ ਲੱਗਦਾ, ਤੁਹਾਡੀ ਗੱਲ ਦੀ ਦੁਬਾਰਾ ਪੁਸ਼ਟੀ ਹੋ ਗਈ ਜੇ ਤੁਸੀਂ ਕਹਿ ਰਹੇ ਹੋ ਵੀ ਪਹਿਲਾਂ ਪਰਚੇ ਹੋਏ ਨੇ ਤੇ ਉਹਦਾ ਨਾਮ ਨਹੀਂ ਹੈਗਾ?
ਜੀ ਬਿਲਕੁਲ, ਮੈਂ ਤਾਂ ਕਹੂੰਗਾ ਵੀ ਮੈਂ ਇੱਕ ਗੱਲ ਕਹਿਣਾ, ਹੁਣ ਹੁਣ ਇਹਦੀ ਫੜੀ ਗਈ ਆ, ਹੁਣ ਇਹਦੀ ਸ਼ਰਾਬ ਫੜੀ ਗਈ ਆ, ਹੁਣ ਫੈਕਟਰੀ ਲੱਗੀ ਆ, ਅਜੇ ਨਾਲ ਦੀ ਨਾਲ ਇਹਨਾਂ ਨੇ ਫੜ ਲਈ। ਕੋਈ ਇਹਨੇ ਕਿ ਅੱਜ ਇੱਕ ਬੋਤਲ ਵੀ ਮੈਨੂੰ ਲਗਾਉਂਦੇ ਜੇ ਬਾਹਰ ਦੀ, ਹੁਣ ਤਾਂ ਸ਼ੁਰੂ ਕਰਿਆ ਸੀ ਕੰਮ, ਨਾਲ ਦੀ ਨਾਲ ਐਕਸਾਈਜ਼ ਨੇ ਤੇ ਪੁਲਿਸ ਐਸਐਸਸੀ ਬੜਾ ਸਖਤ ਨੇ ਫੜ ਲਿਆ। ਮੇਰਾ ਕਹਿਣ ਦਾ ਮਤਲਬ ਹੈ ਜੇ ਉਦੋਂ ਹੀ ਪਹਿਲੇ ਦਿਨ ਜਦੋਂ ਉੱਨੀ ਅੱਠ ਨੂੰ ਨਾ ਗਿਆਰਾਂ ਅੱਠ ਦੋ ਹਜ਼ਾਰ ਉੱਨੀ ਨੂੰ ਪਰਚਾ ਹੋਇਆ ਵਾ ਤੇ ਬਹੱਤਰ ਨੰਬਰ ਐਫ ਆਈ ਆਰ ਆ, ਦੋ ਬੰਦਿਆਂ ਦਾ ਨਾਂ, ਤਿੰਨਾਂ ਦਾ, ਰਾਮ ਪ੍ਰਸਾਦ, ਗੌਰਵ ਕੁਮਾਰ ਤੇ ਅਲੋਕ ਗੁਪਤਾ। ਜਿਹੜਾ ਮੇਨ ਆਰੋਪੀ ਸੀ, ਜਿਹਦਾ ਸੈਲਰ ਆ, ਜਿਹਦੀ ਫੈਕਟਰੀ ਦਾ ਨਾਂ ਤੱਕ ਨਹੀਂ ਹੈ ਦਵੇਸ਼ ਦਾ, ਜੇ ਉਦੋਂ ਹੀ ਪਰਚੇ ਦਾ ਨਾਂ ਹੁੰਦਾ, ਇਹਦੇ ਛਿੱਤਰ ਫਿਰਦੇ ਚੰਗੇ, ਤਾਂ ਇਹਨੂੰ ਦੁਬਾਰਾ ਇਹਦੀ ਹਿੰਮਤ ਨਹੀਂ ਪੈਣੀ ਸੀ ਕਿ ਘਨੌਰ ਦੁਬਾਰਾ ਫੈਕਟਰੀ ਲਾਉਣ ਦੀ।
ਸਰ
ਮੈਂ ਮੈਂ ਗੱਲ ਕਰੀ ਨਾ, ਇੱਕ ਲੋਕਡਾਊਨ ਆ, ਕਰਫਿਊ ਲੱਗਿਆ ਵਾ, ਸਮਾਨ ਕਿਤੋਂ ਆ ਨਹੀਂ ਸਕਦਾ, ਕਰ ਸੜਕ ਤੇ ਪਤਾ ਨਹੀਂ ਝੁੱਲ ਰਿਹਾ, ਤੇ ਜਿਹੜਾ ਸਮਾਨ ਆ ਸ਼ਰਾਬ ਬਣਾਉਣ ਦਾ ਕਿੱਥੋਂ ਆਇਆ, ਕੌਣ ਲੈ ਕੇ ਆਇਆ, ਕਿਹਦੀ ਸ਼ਹਿ ਨਾਲ ਆਇਆ? ਜਿਹਨਾਂ ਜਿਨ੍ਹਾਂ ਨੇ ਇਹ ਤੋਂ ਸ਼ਰਾਬ ਖਰੀਦੀ ਆ ਉਦੋਂ ਤੱਕ ਘਨੌਰ ਪਰਚੇ ਹੋ ਗਏ। ਜਿਨ੍ਹਾਂ ਨੇ ਖਰੀਦੀ ਆ, ਜਿਨ੍ਹਾਂ ਨੇ ਬਣਾਈ ਆ, ਜਿਹੜੇ ਸਮਾਨ ਲੈ ਕੇ ਉਹਨਾਂ ਨਾਂ ਤੱਕ ਨਹੀਂ, ਕਿੰਨੇ ਬੋਤਲਾਂ ਸਪਲਾਈ ਕਰੀਆਂ, ਕਿਹੜੇ ਨੇ ਡਾਟੇ ਦੇ ਆ, ਕਿੰਨੇ ਮਟੀਰੀਅਲ ਦੇ ਆ। ਜੇ ਉਦੋਂ ਹੀ ਪਰਚੇ ਠੀਕ ਹੋ ਜਾਂਦੇ, ਐਕਸਾਈਜ਼ ਨੇ ਆ ਕੇ ਪਰਚਾ ਦਾ ਰੁੱਕਾ ਲਿਆਏ ਵੀ ਇਹ ਬੰਦਿਆਂ ਦੇ ਪਰਚਾ ਦੇ ਦਿਓ, ਕੀ ਵੈਰੀਫਾਈ ਨਹੀਂ ਕਰ ਸਕਦੇ ਸੀ ਵੀ ਇਹ ਬੰਦੇ ਨੇ ਡਾਟੇ ਕਿੰਨੇ ਸਪਲਾਈ ਕਰੇ ਆ, ਲੈਵਲ ਕਿੰਨੇ ਦੇ ਆ, ਬੋਤਲਾਂ ਕਿੱਥੋਂ ਆਈਆਂ? ਲੋਕਡਾਊਨ ਦੇ ਵਿੱਚ ਕਰਫਿਊ ਦੇ ਵਿੱਚ ਦਿੱਲੀੋਂ ਸਮਾਨ ਕਿਵੇਂ ਆਇਆ, ਕੌਣ ਲੈ ਕੇ ਆਇਆ, ਬੋਤਲਾਂ ਕਿੱਥੋਂ ਆਈਆਂ ਇਹਨਾਂ ਦੀਆਂ, ਕੌਣ ਲੈ ਕੇ ਆਇਆ ਬੋਤਲਾਂ? ਕੋਈ ਆਮ ਬੰਦਾ ਤਾਂ ਜਾ ਹੀ ਨਹੀਂ ਸਕਦਾ, ਪ੍ਰੈਸ ਨਹੀਂ ਜਾ ਸਕਦੀ ਉਸ ਟਾਈਮ ਤਾਂ ਕਿਤੇ। ਜਦੋਂ ਕਰਫਿਊ ਲੱਗਿਆ ਕੋਈ ਗੱਡੀ ਦਿਖਦੀ ਸੀ ਤੁਹਾਨੂੰ ਰਾਜਪੁਰੇ ਸੜਕਾਂ ਤੇ? ਕੋਈ ਘਨੌਰ ਰੋਡ ਤੇ ਗੱਡੀ ਦਿਖਦੀ ਸੀ? ਪਰ ਗੱਡੀ ਆ ਤਾਂ ਸਾਨੂੰ ਗੱਡੀਆਂ ਜਾਣਾ। ਜੇ ਉਦੋਂ ਹੀ ਸਹੀ ਇਹਦੀ ਤਾਲਮੇਲ ਕਰਕੇ ਵਧੀਆ ਪਰਚੇ ਤੇ ਦਰਜ ਹੁੰਦਾ, ਜਿਹੜੇ ਜਿਹੜੇ ਆਰੋਪੀ ਸੀ, ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਮਾਲ ਇਹਨੂੰ ਸਪਲਾਈ ਕਰਿਆ ਸੀ, ਸਾਰਿਆਂ ਦੇ ਪਰਚਾ ਦਰਜ ਹੋ ਜਾਂਦਾ, ਅੱਜ ਇਹ ਦੁਬਾਰਾ ਦਿਨ ਦੇਖਣ ਨੂੰ ਨਾ ਪੈਂਦੇ। ਮੈਂ ਬਿਲਕੁਲ ਕਹਿਣਾ
ਐਕਸਾਈਜ਼ ਡਿਪਾਰਟਮੈਂਟ ਵੱਲੋਂ ਪੜਤਾਲ ਚੰਗੀ ਤਰ੍ਹਾਂ ਨਹੀਂ ਕੀਤੀ ਗਈ।
ਨਹੀਂ ਕੀਤੀ, ਜੇ ਕਰੇ ਹੁੰਦੇ ਜੇ ਸਹੀ, ਮੈਂ ਕਹਿੰਦਾ ਪਰਚੇ ਤੱਕ ਨਾਂ ਨਹੀਂ ਤਾਂ ਸੈਲਰ ਇਹਦਾ ਮੈਂ ਕਿਹਾ ਹੋਣੀ ਚਾਹੀਦੀ ਹੈ ਜਾਂਚ।
ਇਹਦੀ ਗਹਿਨ ਜਾਂਚ ਹੋਣੀ ਚਾਹੀਦੀ ਹੈ ਜੀ।
ਸਰ, ਤੁਸੀਂ ਤਾਂ ਲਗਾਤਾਰ ਇਹ ਮੰਗ ਰਹੇ ਹੋ ਵੀ
ਤੁਹਾਡੇ ਕਹਿਣ ਦਾ ਮਤਲਬ ਪੁਲਿਸ ਮੁਲਾਜ਼ਮ ਵੀ ਸ਼ਾਇਦ ਹੋ ਸਕਦੇ ਵਿੱਚ ਮਿਲੇ ਹੋਣ।
ਮੈਂ ਕਹਿੰਦਾ ਜਿਹੜਾ ਵੀ ਹੈ ਅਸੀਂ ਕਹਿੰਦੇ ਇੱਕ ਸੌ ਵੀਹ ਵਿੱਚ ਦੇਣ ਅੰਦਰ ਉਹਨਾਂ ਨੂੰ।
ਬਿਨਾਂ ਮਿਲੀ ਭੁਗਤ ਤੋਂ ਥੋੜੀ ਹੋ ਸਕੇਗਾ।
ਐਡਾ ਵੱਡਾ ਕੰਮ ਨਹੀਂ ਹੈ।
ਐਕਸਾਈਜ਼ ਦੇ ਬਿਨਾ, ਪੁਲਿਸ ਤੋਂ ਬਿਨਾ ਪਰਚਾ ਸ਼ਰਾਬ ਕੋਈ ਵੇਚ ਸਕਦਾ?
ਉਰੇ ਤਾਂ ਚੌਂਕ ਚ ਨੂੰ ਕਿਸੇ ਦਾ ਮੋਟਰਸਾਈਕਲ ਨਹੀਂ ਨਿਕਲ ਦਿੰਦੇ ਇਹ।
ਇੱਕ ਸੌ ਵੀਹ ਵਿੱਚ ਸਾਰਿਆਂ ਦਾ ਪਰਚਾ ਹੋਣਾ ਚਾਹੀਦਾ, ਸਾਰਿਆਂ ਦੇ ਨਾਂ ਨਹੀਂ ਚਾਹੀਦੇ ਵਿੱਚ। ਜਿਹੜਾ ਪਹਿਲਾਂ ਇਹਦਾ ਨਾਂ ਨਹੀਂ ਪਿਆ, ਉਹ ਕਿਹਦੀ ਲੈਕੀ ਗੱਲ ਨਹੀਂ ਪਿਆ?
ਸ਼ਰੇਆਮ ਰੋਡ ਦੇ ਉੱਪਰ।
ਕਿਹੜੇ ਬੰਦੇ ਦਾ ਹੱਥ ਆ ਜਿਹੜਾ ਨਾਂ ਨਹੀਂ ਪਿਆ?
ਸਰ, ਕਮੀ ਕਿਹਦੀ ਮੰਨਦੇ ਹੋ?
ਇੱਕ ਮਿੰਟ।
ਤੁਹਾਨੂੰ ਪਤਾ ਕਮੀ ਕਿਹਦੀ ਆ? ਜਿਹਨੇ ਪਰਚੇ ਦੇ ਐਕਸਾਈਜ਼ ਨੇ।
ਸਰ, ਮੈਂ ਉਹੀ ਗੱਲ ਕਹਿ ਰਿਹਾ ਵੀ ਲੋਕ ਨੁਮਾਇੰਦਿਆਂ ਦਾ ਤਾਂ ਵਿਰੋਧੀ ਤਵਾ ਲਾ ਰਹੇ ਨੇ, ਤੇ ਜਦੋਂ ਲੋਕ ਜਿਹੜੇ ਲੋਕ ਨੁਮਾਇੰਦੇ ਨੇ, ਤੁਸੀਂ ਗੱਲ ਕਰਦੇ ਹੋ, ਤੁਹਾਡੀ ਸੁਣਵਾਈ ਨਹੀਂ ਹੁੰਦੀ ਤੇ ਦੁਬਾਰਾ ਇਹ ਜਿਹੀ ਗੱਲ
ਗੱਲ ਸੁਣਵਾਈ ਨਹੀਂ ਹੈ, ਗੱਲ ਸੁਣਵਾਈ ਦੀ ਨਹੀਂ। ਦੇਖੋ, ਹਰੇਕ ਜਿਹੜੇ ਮਾੜੇ ਅਨਸਰ ਵਿੱਚ ਆ, ਸਾਰੇ ਮਾੜੇ ਅਨਸਰ ਵਿੱਚ ਹੈਗੇ ਆ।
ਜੀ।
ਯਾਰ।
ਮੈਂ ਕਹਿੰਦਾ ਸੁਣਵਾਈ ਵਾਲੀ ਗੱਲ ਠੀਕ ਹੈ। ਅੱਜ ਸਾਡੇ ਇਲਾਕਿਆਂ 'ਚ ਸਭ ਤੋਂ ਵਧੀਆ ਕੰਮ ਚੱਲ ਰਿਹਾ। ਇਹ ਨਹੀਂ ਕਹਿੰਦੇ ਸਰਕਾਰ ਸਾਡੀ ਸੁਣਨੀ, ਸਭ ਤੋਂ ਵੱਧ ਪੈਸੇ ਸਾਨੂੰ ਦੋਨਾਂ ਨੂੰ ਮਿਲੇ ਆ, ਪਰ ਇੰਨਾ ਕੁਛ ਇਹ ਸਾਡੇ ਵਿਰੋਧੀ ਬਰਦਾਸ਼ਤ ਨਹੀਂ ਕਰਦੇ। ਕੀ ਪਤਾ ਕਿਹਦੇ ਹੱਥ ਹੈ ਇਹਦੇ ਦਵੇਸ਼ ਨੂੰ ਕਿਹਦਾ ਆਸ਼ੀਰਵਾਦ ਆ। ਅਸੀਂ ਕਿਉਂ ਚਾਹਾਂਗੇ ਦੋ ਐਮਐਲਏ ਸਾਡੇ ਸਾਡੇ ਕੋਲ ਘਟੀਆ ਹਰਕਤਾਂ ਹੋਣ? ਇਹ ਕਿੱਡਾ ਕੁ ਪਲਾਨ ਸੀ? ਅਸੀਂ ਵੇਚਾਂਗੇ ਸ਼ਰਾਬ? ਅਸੀਂ ਲਾਵਾਂਗੇ ਫੈਕਟਰੀਆਂ? ਮੇਰੀ ਗੱਲ ਸੁਣੋ, ਅਸੀਂ ਇਹੋ ਜਿਹੇ ਕੁੱਤੇ ਕੰਮ ਕਿਉਂ ਕਰਾਂਗੇ? ਅੱਜ ਸਾਡੀ ਸਰਕਾਰ ਆ, ਸਾਡਾ ਟੋਹ ਟੱਪਾ ਪੂਰਾ ਅੱਜ ਅਨੂ ਸਰਕਾਰ ਦਾ ਸਾਡੇ ਸਿਰ ਤੇ ਪੂਰਾ ਹੱਥ ਆ। ਕਿੰਨਾ ਕੁਛ ਦਿਆ ਰਾਜਪੁਰੇ ਦੇ ਘਨੌਰ ਨੂੰ, ਸਭ ਤੋਂ ਵੱਧ ਪੈਸੇ ਮਿਲਿਆ ਸਬ ਡਿਵੀਜ਼ਨ ਨੂੰ।
ਸਾਡਾ ਧਿਆਨ ਸਿਰਫ ਡਿਵੈਲਪਮੈਂਟ ਵੱਲ ਆ।
ਅਸੀਂ ਤਾਂ ਇੱਧਰ ਕੁੱਤੇ ਕੰਮਾਂ 'ਚ ਪੈਂਦੇ ਨਹੀਂ।
ਅਸੀਂ ਬਿਲਕੁਲ ਇਹ ਜਿਹੇ ਇਹੋ ਜਿਹੇ ਕੰਮਾਂ ਦਾ ਸਾਡਾ ਕੋਈ ਲੱਗਾ ਦੇਗਾ ਨਹੀਂ।
ਇਹਨਾਂ ਨੇ ਜਿਹੜੇ ਕੰਮ ਕਰੇ ਆ, ਇਹ ਮੈਂ ਤਾਂ ਕਹਿੰਦਾ ਵੀ ਕਿਸ ਬੰਦੇ ਦਾ ਹੱਥ ਆ। ਮੈਂ ਤਾਂ ਪਹਿਲਾਂ ਹੀ ਕਹੂੰਗਾ, ਜਿਹੜਾ ਪਹਿਲਾ ਪਰਚਾ ਹੋਇਆ, ਜੇ ਉਹੀ ਪਰਚੇ ਤਫਤੀਸ਼ ਵਧੀਆ ਹੋ ਜਾਂਦੀ, ਅਸਲੀ ਬੰਦੇ ਨਾ ਪਾਉਂਦੇ। ਕਿੱਥੋਂ ਲੈਵਲ ਆ ਇਹਨਾਂ ਕੋਲ? ਕੋਈ ਦੱਸਿਆ ਨੇ ਬੋਤਲਾਂ ਕਿੰਨੇ ਸਪਲਾਈ ਕਰੀਆਂ? ਬਿਲਕੁਲ ਨਹੀਂ ਦੱਸਿਆ। ਹੁਣ ਜਿਹੜਾ ਸੰਭੂ ਪਰਚਾ ਹੋਇਆ, ਕੀ ਗੱਲ ਐਕਸਾਈਜ਼ ਵਾਲੇ ਪੁੱਛ ਨਹੀਂ ਸਕਦੇ ਸੀ, ਭਾਈ ਸਮਾਨ ਕਿੱਥੋਂ ਆਇਆ, ਇਹ ਇਹ ਸਮਾਨ ਕਿੰਨੇ ਸਪਲਾਈ ਕਰਿਆ ਇਹਨੂੰ, ਕਿੱਥੋਂ ਕਿੱਥੋਂ ਆਂਦਾ ਰਿਹਾ? ਕਿਸੇ ਦਾ ਨਾਂ ਹੀ ਨਹੀਂ ਵਿੱਚ ਹੈਗਾ। ਜਿਹਨਾਂ ਨੇ ਸ਼ਰਾਬ ਵਿੱਚ, ਜਿਹੜੇ ਇਹਨੂੰ ਖਰੀਦਦੇ ਸ਼ਰਾਬ, ਉਹਨਾਂ ਦਾ ਨਾਂ ਪਾ ਦੇ ਵੀ ਇਹ ਤੋਂ ਇਹ ਬੰਦਾ ਸ਼ਰਾਬ ਖਰੀਦਦਾ ਸੀ। ਬਣਾਉਣ ਵਾਲੇ ਕਿੱਥੇ ਗਏ? ਜਿਹੜੇ ਬੰਦੇ ਨੇ ਸ਼ਰਾਬ ਬਣਾਈ ਆ ਉਦੋਂ, ਮੇਰੀ ਗੱਲ ਸੁਣਿਆ ਕਿ ਨਹੀਂ? ਜਿਹੜੇ ਬੰਦੇ ਨੇ ਸ਼ਰਾਬ ਬਣਾਈ ਆ, ਉਹ ਬੰਦੇ ਕਿੱਥੇ ਆ ਜਿਨ੍ਹਾਂ ਨੇ ਲੈਵਲ ਸਪਲਾਈ ਕਰੇ, ਢੱਕਣ ਲਾਏ, ਢੱਕਣ ਲਾਏ ਬੋਤਲਾਂ ਤੇ? ਕੌਣ ਲਾਉਂਦਾ? ਆਮ ਬੰਦਾ ਲਾ ਹੀ ਨਹੀਂ ਸਕਦਾ, ਨਾ ਢੱਕਣ ਲਾ ਸਕਦਾ, ਨਾ ਲੈਵਲ ਲਿਆ ਸਕਦਾ ਕੋਈ। ਲੈਵਲ ਕਿੱਥੋਂ ਲਏ? ਬੋਤਲਾਂ ਕਿੱਥੋਂ ਆਈਆਂ ਕਰਫਿਊ ਦੇ ਵਿੱਚ? ਮੈਂ ਸਾਡਾ ਸਿੱਧਾ ਸਵਾਲ ਹੈ, ਪਹਿਲਾ ਸਵਾਲ ਇਹ ਆ, ਜਿਹੜਾ ਗਿਆਰਾਂ ਅੱਠ ਉੱਨੀ ਨੂੰ ਪਰਚਾ ਹੋਇਆ ਗੰਡਾਖੇੜੀ ਥਾਣੇ ਦੇ ਵਿੱਚ, ਦਵੇਸ਼ ਦਾ ਸੈਲਰ, ਫੈਕਟਰੀ ਦਵੇਸ਼ ਦੀ, ਇਹਦਾ ਨਾਮ ਕਿਉਂ ਨਹੀਂ ਹੈ ਵਿੱਚ? ਇਹਦਾ ਨਾਮ ਕਿਉਂ ਨਹੀਂ? ਜਿਹੜਾ ਮੇਨ ਮੁਲਜ਼ਮ ਉਹਦਾ ਨਾਮ ਕਿੱਥੇ ਗਿਆ? ਕਿੰਨੇ ਪਰਚੇ ਤੇ ਐਕਸਾਈਜ਼ ਨੇ? ਜ਼ਿੰਮੇਵਾਰੀ ਕੌਣ ਐਕਸਾਈਜ਼ ਦੀ ਹੈ ਕਿ ਮਦਨ ਦੀ, ਐਮਐਲਏ ਦੀ?
ਉਹਦੇ ਉਹਦੇ ਸ਼ੈਲਰ ਦੇ ਵਿੱਚ ਫੈਕਟਰੀ ਲਾਈ ਹੋਈ ਹੈ।
ਐਮਐਲਏ ਨੂੰ ਕੀ ਪਤਾ ਕਿਹਦਾ? ਜੇ ਐਮਐਲਏ ਨੂੰ ਪੁੱਛਦੇ, ਮੈਂ ਆਪ ਕਹਿ ਕੇ ਨਾਮ ਕਮਾਂਦਾ ਕੁੱਟ ਕੇ ਆਪ ਸਾਹਮਣੇ ਤਫਤੀਸ਼ ਕਰਦਾ, ਭਾਈ ਪੁੱਛੋ ਕਿਹੜਾ ਬੰਦਾ ਕਿੱਥੇ ਆ। ਸਾਨੂੰ ਤਾਂ ਪੁੱਛਿਆ ਤਾਂ ਕੋਈ ਨੇ। ਹੁਣ ਦਵੇਸ਼ ਫੜਿਆ ਗਿਆ, ਦਵੇਸ਼ ਕਿੱਥੇ ਰਿਹਾ? ਸੀਏ ਚ ਪੰਦਰਾਂ ਦਿਨ। ਮੈਂ ਕਿਹਾ ਸੰਭੂ ਦਾ ਪਰਚਾ, ਸੰਭੂ ਵਾਲੇ ਦਾ ਮਿਲਣ ਤੱਕ ਵੀ ਨਹੀਂ ਦੇਣਾ, ਰਿਮਾਂਡ ਸੰਭੂ ਵਾਲੇ ਲੈਂਦੇ ਸੀ। ਡੀਐਸਪੀ ਦੇ ਘਨੌਰ ਵਾਲੇ ਐਸਐਚਓ ਨੂੰ ਮਿਲਣ ਤੱਕ ਵੀ ਨਹੀਂ ਦਿਆ ਦਵੇਸ਼ ਕਿੱਥੇ ਆ, ਵੀ ਪੁੱਛ ਗਿੱਛ ਨਾ ਕਰ ਲੈਣ।
ਮੇਰੀ ਗੱਲ ਸੁਣੋਗੇ ਨਹੀਂ? ਦੋਨੇ ਪਰਚਿਆਂ 'ਚ ਜਿਹੜੇ ਵੀ ਪਰਚੇ ਹੋਏ ਆ, ਬਿਲਕੁਲ ਸਾਡੇ ਸੰਭੂ ਥਾਣੇ ਹੋਇਆ, ਬਿਲਕੁਲ ਨਹੀਂ ਪੁੱਛ ਗਿੱਛ ਹੋਣ ਦੀ। ਜਿਹੜੇ ਗੰਡਾ ਖੇੜੀ ਉੱਥੇ ਨਹੀਂ ਐਸਐਚਓ ਨੂੰ ਪੁੱਛ ਗਿੱਛ ਹੋਣ ਦੀ। ਆਪਣੇ ਆਪ ਹੀ ਦੁਬਾਰਾ ਅਗਲੇ ਦਾ ਹੌਸਲਾ ਵਧੂਗਾ। ਜੇ ਡ- ਡ- ਡਾਂਗ ਫੇਰੀ ਹੁੰਦੀ, ਕਿਵੇਂ ਦੁਬਾਰਾ ਫੈਕਟਰੀ ਲਾ ਲੈਂਦਾ ਸਾਡੇ ਹਲਕਿਆਂ 'ਚ ਵੜ ਕੇ? ਜਦੋਂ ਕਿਸੇ ਨੇ ਪੁੱਛਿਆ ਹੀ ਨਹੀਂ, ਨਾ ਉਹਦਾ ਨਹੀਂ ਹੈ, ਅਗਲੇ ਨੂੰ ਆਪੇ ਹੌਸਲਾ ਬਣ ਗਿਆ, ਦੁਬਾਰਾ ਚੱਕ ਕੇ ਘਨੌਰ ਠੋਕਤੀ ਫੈਕਟਰੀ।
ਸਰ, ਤੁਸੀਂ ਮੁੱਦਾ ਹੁਣ ਚੱਕੋਗੇ ਦੁਬਾਰਾ ਵੀ ਤੁਹਾਡੀ ਵੀ ਸੁਣਵਾਈ ਨਹੀਂ ਹੋਈ ਤੇ ਹੁਣ ਕਾਰਵਾਈ?
ਅੱਜ ਅੱਜ ਤੁਹਾਨੂੰ ਕਾਹਦੇ ਵਾਸਤੇ ਬੁਲਾਇਆ?
ਜੀ।
ਨਾ ਤੁਹਾਡੇ ਕੋਲ ਚੱਕ ਹੀ ਰਹੇ ਹਾਂ, ਹੋਰ ਕੀ ਹੈ?
ਚੱਕ ਹੀ ਰਹੇ ਹਾਂ, ਮੁੱਦਾ ਕੀ ਚੱਕ ਰਹੇ ਹਾਂ? ਜੇ ਤੁਹਾਨੂੰ ਬੁਲਾਇਆ ਅੱਜ।
ਆਪ ਵਾਲੇ ਹੋ ਹੱਲਾ ਕਰ ਰਹੇ ਨੇ ਬਾਰੇ ਕੀ ਕਹਿਣਾ ਤੁਸੀਂ?
ਮੈਂ ਕਹਿੰਦਾ ਇਹਨਾਂ ਦੇ ਪੱਲੇ ਕੀ ਹੈ?
ਆਪ ਪੱਲੇ ਕੀ ਹੈ? ਉਹਨਾਂ ਦਾ ਕੰਮ ਹੀ ਇਹ ਹੈਗਾ, ਮੈਂ ਤੁਹਾਨੂੰ ਦੱਸਾਂ, ਠੀਕ ਹੈ ਨਹੀਂ?
ਮੈਂ ਤਾਂ ਕਹਿੰਦਾ
ਬੇਬੁਨਿਆਦ ਬੇਬੁਨਿਆਦ ਗੱਲਾਂ ਨੇ ਇਹ।
ਮੈਂ ਤਾਂ ਕਹਿੰਦਾ ਜੇ ਸਾਡਾ ਹੱਥ ਹੋਵੇ, ਅਸੀਂ ਬਿਲਕੁਲ ਸਾਡੇ ਤੇ ਪਰਚਾ ਦੇ ਦੇਣ, ਪਰ ਮੈਂ ਕਹਿੰਦਾ ਅਸਲੀ ਦੋਸ਼ੀਆਂ ਦੇ ਪਰਚੇ ਹੋਣੇ ਚਾਹੀਦੇ ਆ। ਜਿਹੜੇ ਬੰਦੇ ਮਾਲ ਸਪਲਾਈ ਕਰਦੇ ਰਹੇ ਆ, ਜਿੱਥੋਂ ਇਹਨਾਂ ਦਾ ਮਾਲ ਆਇਆ, ਜਦ ਤੱਕ ਕੋਈ ਚੈਨ ਨਹੀਂ ਟੁੱਟਦੀ, ਇਹ ਠੱਲ ਨਹੀਂ ਪਊਗੀ। ਜਦੋਂ ਬੰਦੇ ਜਿਹੜੇ ਬੰਦੇ ਖਰੀਦਣ ਵਾਲੇ ਦੇ ਪਰਚੇ ਦੇ ਕੇ ਐਕਸਾਈਜ਼ ਇਹ ਖਾਨਾ ਪੂਰਤੀ ਕਰੂਗੀ, ਕੋਈ ਗੱਲ ਨਹੀਂ ਮੰਨਣੀ ਉਸ ਦਿਨ ਤੱਕ, ਜਦੋਂ ਤੱਕ ਇਹ ਜਿੱਥੋਂ ਮਾਲ ਆਂਦਾ, ਸਪਲਾਈਆਂ ਆਉਂਦੀਆਂ, ਕੌਣ ਡਾਟੇ ਦੇ ਰਿਹਾ, ਕੌਣ ਲੈਵਲ ਦੇ ਰਿਹਾ, ਕਿਹੜਾ ਬੋਤਲਾਂ ਲੈ ਰਿਹਾ, ਕੌਣ ਕੌਣ ਲੈ ਕੇ ਆਇਆ, ਕਿਹੜੇ ਕਿਹੜੇ ਅਫਸਰ ਦਾ ਇਹਨਾਂ ਸਿਰ ਤੇ ਹੱਥ ਆ, ਜਦੋਂ ਤੱਕ ਇਹ ਚੈਨ ਨਹੀਂ ਟੁੱਟਦੀ, ਐਵੇਂ ਫੈਕਟਰੀਆਂ ਲੱਗਦੀਆਂ ਰਹਿਣਗੀਆਂ। ਐਮਐਲਏ ਕੋਈ ਨਹੀਂ ਰੋਕ ਸਕਦਾ। ਐਮਐਲਏ ਨੂੰ ਕੀ ਪਤਾ ਮੇਰੇ ਹਲਕੇ 'ਚ ਕੀ ਹੋ ਰਿਹਾ ਕਿੱਥੇ।
ਐਮਐਲਏ ਸਾਹਿਬ, ਕੋਈ ਤੁਸੀਂ
ਕਬਾੜ ਦੀਆਂ ਦੁਕਾਨਾਂ ਉੱਥੇ ਜਾ ਕੇ ਲ- ਅਗਲਾ ਰੱਖ ਕੇ ਚਾਰ ਭਾਂਡੇ ਬਣਾ ਰਿਹਾ, ਅਸੀਂ ਕੀ ਕਰ ਸਕਦੇ ਹਾਂ ਉੱਥੇ?
ये सर, एमएलए साहब, ये वो देखो जो बिना मतलब आरोप भी लगा रहे, अगर एमएलए साहब को पता नहीं है ये हमारे इलेक्ट्रिक शराब की फैक्ट्री चल रही है, तो फिर क्यों नहीं पता है? तो इनकी उन्हें एक वर्ड बोला, वो नहीं बोल सकता, उन्होंने कुछ और वर्ड बोला है, पार्लियामेंट्री लैंग्वेज नहीं है, उन्होंने नालायक तक वर्ड भी कह दिया, इनकी नालायक ही है।
ਯਾਰ ਮੇਰੀ ਗੱਲ ਸੁਣੋ, ਤੁਸੀਂ ਇੰਨੇ ਐ- ਇੰਨੇ ਪ੍ਰੈਸ ਵਾਲੇ ਆ, ਅਸੀਂ ਤਾਂ ਦੋ ਬੰਦੇ ਆ, ਤੁਹਾਨੂੰ ਪਤਾ ਨਹੀਂ ਫੈਕਟਰੀ ਲੱਗੀ ਹੈ?
क्यों नहीं ਪਤਾ ਹੋਣਾ ਚਾਹੀਏ?
ਤੁਹਾਨੂੰ ਪਤਾ ਸਾਰੇ ਸ਼ਹਿਰ ਸਾਡੇ ਨਾਲੋਂ ਜ਼ਿਆਦਾ ਤੁਸੀਂ ਘੁੰਮਦੇ ਆ।
ਸਭ ਤੋਂ ਸਭ ਤੋਂ ਤਕੜੇ ਤੁਸੀਂ ਆ। ਤੁਸੀਂ ਇਕੱਲੇ ਇਕੱਲੇ ਬਾਜ਼ਾਰ ਜਾਂਦੇ ਆ, ਤੁਹਾਨੂੰ ਕਿਸੇ ਨੂੰ ਪਤਾ ਉਹ ਫੈਕਟਰੀ ਲੱਗੀ ਹੈ? ਤੁਹਾਨੂੰ ਇਸ ਫੈਕਟਰੀ ਦਾ ਪਤਾ ਹੀ ਕਿ ਲੱਗੀ ਹੈ?
ਐਮਐਲਏ ਨੂੰ ਕੀ ਪਤਾ ਜੀ, ਦੱਸੋ ਵੀ ਫੈਕਟਰੀ ਲੱਗੀ ਹੋਈ ਹੈ।
ਤੁਹਾਨੂੰ ਭੋਗਲਾ ਰੋਡ ਤੇ ਫੈਕਟਰੀ ਦਾ ਪਤਾ ਕਿਸੇ ਨੂੰ ਲੱਗੀ ਹੈ? ਕਿੰਨੀ ਪ੍ਰੈਸ ਆ, ਸਾਡੇ ਤੋਂ ਜ਼ਿਆਦਾ ਤੁਸੀਂ ਚੁਸਤ ਆ। ਤੁਸੀਂ ਦੱਸ ਦਿਓ, ਜੇ ਅਸੀਂ ਨਲਾਇਕ ਆ, ਤੁਸੀਂ ਤਾਂ ਨਲਾਇਕ ਨਹੀਂ, ਜਾਂ ਤੁਸੀਂ ਵੀ ਨਲਾਇਕ ਆ, ਜੇ ਅਸੀਂ ਨਲਾਇਕ ਆ।
ਪਾਰਲੀਮੈਂਟਰੀ ਲੈਂਗੁਏਜ
ਨਹੀਂ, ਬੜੇ ਖੁੱਲੇ ਤੌਰ ਤੇ ਚਲਾਈ ਜਾ ਰਹੀ ਸੀ ਕਿ ਛੱਤ ਨਹੀਂ,
ਨਹੀਂ, ਮੈਂ ਕਿਹਾ ਵੀ ਤੁਸੀਂ ਵੀ ਨਲਾਇਕ ਆ, ਜੇ ਅਸੀਂ ਨਲਾਇਕ ਆ, ਅਸੀਂ ਤਾਂ ਦੋ ਬੰਦੇ ਆ। ਅਸੀਂ ਕਾਰੋਬਾਰ ਦੇਖੀਏ ਆਪਣੇ ਕਿ ਕੰਮ ਪੈਸਾ ਲਈਏ ਕਿ ਡਿਵੈਲਪਮੈਂਟ ਕਰਾਈਏ, ਅਗਰ ਫੈਕਟਰੀਆਂ ਲੱਭੀਏ। ਇਹ ਤਾਂ ਤੁਸੀਂ ਲੱਭਦੇ ਆ ਪ੍ਰੈਸ ਵਾਲੇ, ਤੁਹਾਨੂੰ ਲੱਭੀ ਅਭੀ ਤੱਕ?
ਨਾ ਜੀ ਨਾ, ਬਿਲਕੁਲ ਨਹੀਂ ਪਤਾ ਲੱਗਾ।
ਜਾਂ ਤੁਹਾਨੂੰ ਹੁਣ ਪਤਾ ਲੱਗਿਆ ਤੁਹਾਨੂੰ? ਜੇ ਅਸੀਂ ਨਲਾਇਕ ਹਾਂ ਤਾਂ ਤੁਸੀਂ ਵੀ ਨਲਾਇਕ ਆ।
ਸਾਨੂੰ ਪਤਾ ਲੱਗਿਆ ਜੀ।
ਐਮਐਲਏ ਸਾਹਿਬ, ਤੁਸੀਂ ਕੋਈ ਲੀਗਲ ਕਾਰਵਾਈ ਕਰੋਗੇ ਜੀ?
ਐਮਐਲਏ ਲੱਭਦਾ ਕਿੱਥੇ ਸ਼ਰਾਬ ਵਿਕ ਰਹੀ ਹੈ, ਕਿੱਥੇ ਨਹੀਂ।
ਐਮਐਲਏ ਸਾਹਿਬ, ਇਹਦੇ ਖਿਲਾਫ ਇਹਨਾਂ ਖਿਲਾਫ ਕੋਈ ਲੀਗਲ ਕਾਰਵਾਈ ਵੱਲ ਤੁਸੀਂ ਪੱਟੋਗੇ ਜੀ?
ਮੈਂ ਕਹਿੰਦੀ ਪੂਰਾ ਸਜ਼ਾ ਦਵਾਵਾਂਗੇ ਜਿਹੜੇ ਜਿਹੜੇ ਬੰਦੇ ਹੱਥ ਹੁਣ ਨਹੀਂ ਬਚਣ ਦਿੰਦੇ। ਐਸਐਸਸੀ ਬਹੁਤ ਵਧੀਆ ਬੰਦਾ। ਮੈਂ ਅਸੀਂ ਤਾਂ ਬਿਲਕੁਲ ਇਹਨਾਂ ਨੂੰ ਇਹੀ ਗੱਲ ਕਵਾਂਗੇ ਵੀ ਕੋਈ ਪੋਲੀਟੀਕਲ ਬੰਦਾ ਨਾ ਕਿ ਸਿਫਾਰਸ਼ ਕਰਦਾ, ਇੱਕ ਸੌ ਵੀਹ ਵਿੱਚ ਅੰਦਰ ਲਓ ਇਹਨਾਂ ਨੂੰ। ਕੋਈ ਬੰਦਾ ਇਹਨਾਂ ਵਾਸਤੇ ਫੋਨ ਕਰਦਾ, ਕੋਈ ਅਫਸਰ ਕਰਦਾ, ਕੋਈ ਪੋਲੀਟੀਕਲ ਬੰਦਾ ਕਰਦਾ, ਉਸ ਬੰਦੇ ਦੇ ਵੀ ਨਾਲ ਪਰਚਾ ਹੋਣਾ ਚਾਹੀਦਾ, ਤਾਂ ਚੈਨ ਟੁੱਟੂਗੀ, ਨਹੀਂ ਬਿਲਕੁਲ ਨਹੀਂ
ਨਹੀਂ, ਸਾਡਾ ਐਮਐਲਏ ਸਾਹਿਬ, ਸਾਡੀ ਸਾਡਾ ਸਾਡਾ ਕੁਐਸਚਨ ਹੋ ਰਹੀ, ਸਾਡਾ ਕੁਐਸਚਨ ਇਹ ਹੈ ਵੀ ਜਿਹੜੇ ਤੁਹਾਡੇ ਤੇ ਸ਼ਰੇਆਮ ਬਲੇਮ ਲਾ ਰਹੇ ਹੈ, ਤੁਸੀਂ ਲੀਗਲ ਨੋਟਿਸ ਦਵੋਗੇ, ਕੋਈ ਲੀਗਲ ਕਾਰਵਾਈ ਕਰੋਗੇ ਉਹਨਾਂ ਖਿਲਾਫ?
ਬਿਲਕੁਲ ਕਰਾਂਗੇ।
ਪਾਰਟੀ ਵਾਲੇ
ਬਿਲਕੁਲ ਕਰਾਂਗੇ।
ਦੇਖੋ, ਗੱਲ ਇਹ ਆ ਵੀ ਜਿਹੜੇ ਬੰਦੇ ਐਵੇਂ ਬਿਨਾਂ ਬੇਵਜ੍ਹਾ ਮਤਲਬ ਕਹਿਣ ਦਾ ਵੀ ਦੋਸ਼ ਲਾਣਾ, ਦੋਸ਼ ਤਾਂ ਐਵੇਂ ਜਾਂਦੇ ਜਾਂਦੇ ਆਪਾਂ ਕਿਸੇ ਦੇ ਲਾ ਦਈਏ। ਮੈਨੂੰ ਇੱਕ ਦੱਸੋ ਤੁਸੀਂ, ਜੇ ਉਹ ਇਹ ਕਹਿੰਦੇ ਨੇ ਵੀ ਐਮਐਲਏ ਨੂੰ ਪਤਾ ਹੋਣਾ ਚਾਹੀਦਾ, ਉਹ ਉਰੇ ਤੁਰੇ ਫਿਰਦੇ ਹੈਗੇ, ਉਹਨਾਂ ਨੂੰ ਪਤਾ ਉਹ ਵੀ ਤਾਂ ਰਾਜਨੀਤੀ ਕਰਦੇ ਆ, ਉਹਨਾਂ ਨੇ ਫੜਾਈ ਹੈ ਉਹ।
ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਫੜਾਈ ਹੈ।
ਦੱਸੋ, ਜੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਉਹ ਕਹਿੰਦੇ ਆ ਤਾਂ ਉਹਨਾਂ ਨੇ ਫੜਵਾਈ ਉਹਨਾਂ ਨੇ ਆ, ਦੱਸੋ ਇਹ।
ਇਹ ਤਾਂ ਐਕਸਾਈਜ਼ ਨੇ ਫੜੀ ਹੈ।
ਹਾਂ, ਐਕਸਾਈਜ਼ ਨੇ ਫੜੀ ਆ ਇਹ। ਔਰ ਅਸੀਂ ਅੱਜ ਜਦੋਂ ਅਸੀਂ ਅਸੀਂ ਤਾਂ ਅਸੀਂ ਕਿੰਤੂ ਪਰੰਤੂ ਕਰਦੇ ਆ ਇਸ ਗੱਲ ਦੇ ਉੱਤੇ ਕਿ ਦਬੇਸ ਦੇ ਆਪਣੇ ਸ਼ੈਲਰ ਦੇ ਵਿੱਚ ਪਹਿਲੀ ਵਾਰ ਜਦੋਂ ਖੇੜੀ ਕੰਡੇ ਪਰਚਾ ਦਰਜ ਹੋਇਆ, ਉਹਦਾ ਨਾਮ ਕਿਉਂ ਨਹੀਂ ਪਾਇਆ? ਸਾਨੂੰ ਇਹ ਜਵਾਬ ਮਹਿਕਮਾ ਦੇਵੇ ਜਾਂ ਜਿਨ੍ਹਾਂ ਨੇ ਪਰਚਾ ਦਰਜ ਕਰਿਆ ਵੀ ਉਹ ਉਹਨਾਂ ਤੋਂ ਪੁੱਛਦੇ ਹਾਂ ਅਸੀਂ ਵੀ ਇਹ ਦਵੇ ਵੀ ਕੌਣ, ਉਹਦਾ ਨਾਮ ਕਿਉਂ ਨਹੀਂ ਪਾਇਆ ਹੈਗਾ।
ਇੱਕ ਰਾਤ ਪਾਇਆ ਸੀ ਸਰ, ਉਸੇ ਰਾਤ ਅਗਲੇ ਦਿਨ ਨਿਕਲਿਆ।
ਜਦੋਂ ਪਹਿਲੀ ਪਹਿਲੀ ਕਾਨਫਰੰਸ 'ਚ ਤਾਂ ਉਹਨਾਂ ਨੇ ਐਕਸਾਈਜ਼ ਦਾ ਨਾਮ ਲਿਆ ਜੀ।
ਆਪੇ ਕੀ- ਕਿੰਨੇ ਕੱਢਿਆ?
ਅਗਲੇ ਦਿਨ ਨਿਕਲਿਆ ਜੀ।
ਉੱਥੇ ਉਹ ਕਹਿ ਰਹੇ ਸੀਗੇ।
ਇੱਕ ਦਿਨ ਵੀ ਨਹੀਂ ਪਿਆ ਸੀਗਾ ਉਹ ਨਾ ਅਹ, ਉਹਦਾ ਬ੍ਰਦਰ ਹੈ ਅਹ, ਧੀਰਜ ਕੁਮਾਰ, ਉਹਦੇ ਨਾਮ ਤੇ ਸ਼ੈਲਰ ਸੀਗਾ ਉਹ, ਉਹਦੇ ਧੀਰਜ ਦੇ ਨਾਂ ਤੇ ਉਹ ਪਰਚਾ ਹੋਇਆ ਸੀਗਾ।
ਐਕਸਾਈਜ਼ ਵਾਲੇ ਨੇ ਤਾਂ ਮੌਕੇ ਤੇ ਬੋਲਿਆ ਨਾਮ।
ਧੀਰਜ ਦਾ ਕਿਤੇ ਨਾਂ ਹੀ ਨਹੀਂ ਹੈ ਵਿੱਚ।
ਧੀਰਜ ਦਾ ਤਾਂ ਨਾਂ ਹੀ ਨਹੀਂ ਇਹਦੇ ਤੇ।
ਪਹਿਲਾਂ ਸ਼ੈਲਰ ਦੇ ਜਿਹੜਾ ਧੀਰਜ ਦੇ ਨਾਂ ਤੇ ਸੀਗਾ ਉਹ।
ਬਿਲਕੁਲ ਧੀਰਜ ਦਾ ਨਾਂ ਨਹੀਂ ਕਿ ਦਵੇਸ਼ ਦਾ ਸੈਲਰ, ਧੀਰਜ ਦਾ ਨਾਂ ਕਿਉਂ ਆ?
ਦਵੇਸ਼ ਦਾ ਸੈਲਰ ਨਿਕਲਿਆ ਜੀ।
ਕਮਾਲ ਆਈ, ਧੀਰਜ ਦਾ ਸੈਲਰ ਕੀ ਹੈ? ਦਵੇਸ਼ ਮਾਲਕਾ ਤੇ ਭਰਾ ਤਾਂ ਦਵੇਸ਼ ਹੀ ਮਾਲਕਾ, ਉਹ ਅੱਡਾ ਦਵੇਸ਼
ਕਿੰਨੇ ਕੱਢਿਆ? ਕਿੰਨੇ ਕੱਢਿਆ ਇਹ? ਕਿਉਂ ਕੱਢਿਆ?
ਧੀਰਜ ਨੂੰ ਕੌਣ ਜਾਣਦਾ? ਧੀਰਜ ਨੂੰ ਜਾਣਦਾ ਕੌਣ ਆ? ਦਵੇਸ਼ ਦਾ ਸੈਲਰ ਆ। ਅੱਛਾ, ਠੀਕ ਹੈ, ਕਿਹਦੇ ਨਾਂ ਤੇ ਆ? ਉਹਦੇ ਉਹਨਾਂ ਪਾਰਟਨਰਸ਼ਿਪ ਹੋ ਗਈ ਦਵੇਸ਼ ਦੇ ਵਿੱਚ। ਧੀਰਜ ਦਾ ਕਿੱਥੋਂ ਸੈਲਰ? ਪਤਾ ਨਹੀਂ ਕਿਹਦੀ ਹੈ। ਕਿਸੇ ਦੇ ਜੇ ਦਵੇਸ਼ ਨੇ ਕੋਈ ਕਿਰਾਏ ਤੇ ਲਈ ਹੋਗੀ, ਇਹਦੀ ਹੋਗੀ, ਕਿਉਂਕਿ ਹੈ ਤਾਂ ਦਵੇਸ਼ ਦੀ ਅੱਜ।
ਬੜੇ ਖੁੱਲੇ ਤੌਰ ਤੇ ਚੱਲ ਰਹੀ ਸੀ।
ਹਾਂ, ਆਹ ਸੜਕ ਦੇ ਉੱਤੇ ਮੈਂ ਕਹਿੰਦਾ ਆਪਾਂ ਕਿੰਨੇ ਬੰਦੇ ਆ ਉਰੇ, ਕਿੰਨੇ ਸਾਰੇ
ਪੂਰੇ ਖੁੱਲੇ ਅਸਮਾਨ।
ਅਸੀਂ ਤਾਂ ਦੇਖ ਅਸੀਂ ਤਾਂ ਦੇਖ ਕੇ ਆਏ, ਅਸੀਂ ਤਾਂ ਦੇਖ ਕਿੰਨੇ ਕਹਿੰਦੇ ਐਨ ਬਿਲਕੁਲ ਸੜਕ ਦੇ ਨਾਲ ਹੈ ਉੱਥੇ।
ਚਲਾ ਅਸੀਂ ਤਾਂ ਗਏ।
ਸ਼ਰੇਆਮ ਚੱਲ ਰਹੀ ਹੈ, ਔਨ ਰੋਡ ਔਨ ਰੋਡ ਚੱਲ ਰਹੀ ਹੈ।
ਰੋਡ ਦੇ ਉੱਪਰ।
ਚੱਲ ਰਹੀ ਹੈਗੀ ਆ। ਤੇ ਹੁਣ ਮੇਰੀ ਗੱਲ ਸੁਣੋ ਤੁਸੀਂ। ਨਹੀਂ ਨਹੀਂ, ਅਰੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਪੁੱਛੋ ਵੀ ਤੁਸੀਂ ਰੋਜ਼ ਸੜਕ ਤੇ ਲੰਘਦੇ ਹੋ, ਤੁਸੀਂ ਕਿਉਂ ਨਾ ਫੜਾਤੀ?
ਅਸੀਂ ਬੜੀ ਵਾਰ ਲੰਘਿਆ।
ਮੈਂ ਤਾਂ ਇਹਨਾਂ ਨੇ ਸੁਖਬੀਰ ਬਾਦਲ ਨੇ ਮੇਰੇ ਤੇ ਇਲਜ਼ਾਮ ਲਾਇਆ। ਮੈਂ ਕੋਈ ਦਰਬਾਰ ਸਾਹਿਬ ਸੀ, ਉੱਥੇ ਜਾ ਕੇ ਕਹਿੰਦੇ ਮਦਨ ਦੀ ਫੈਕਟਰੀ ਆ, ਮਦਨ ਨੂੰ ਇਸ ਬਾਰੇ ਪਤਾ ਸੀ, ਮੈਂ ਰਿਜ਼ਾਈਨ ਕਰੂੰਗਾ, ਦੁਬਾਰਾ ਇਲੈਕਸ਼ਨ ਲੜੂੰਗਾ। ਮੈਂ ਕਿਹਾ ਇਹ ਤਾਂ ਇਹ ਸਹੁੰ ਚੱਕੇ ਮਦਨ ਨੂੰ ਪ- ਵੀ ਮਦਨ ਦੀ ਫੈਕਟਰੀ ਆ ਤੇ ਮਦਨ ਨੂੰ ਇਸ ਬਾਰੇ ਪਤਾ ਸੀ, ਮੈਂ ਮੈਂ ਕਰੂੰਗਾ ਜਾਂ ਇਹ ਰਿਜ਼ਾਈਨ ਦਵੇ। ਮੈਂ ਕਿਹਾ ਮੁੜ ਕੇ ਮੈਂ ਤੇ ਨੀਨਾ ਕਵੇ।
ਨੀਨਾ ਮਿੱਤਲ ਕਹਿੰਦੀ ਹੈ ਨਾ ਐਮਐਲਏ ਨੂੰ ਪਤਾ ਹੋਣਾ ਚਾਹੀਦਾ, ਉਹ ਵੀ ਉਰੇ ਤੁਰੀ ਫਿਰਦੀ ਹੈਗੀ ਆ, ਉਹ ਕਾਹਦੀ ਲੀਡਰ ਆ ਫਿਰ ਜੇ ਉਹਨੂੰ ਇਹ ਵੀ ਨਹੀਂ ਪਤਾ ਹੈਗਾ ਵੀ ਰਾਜਪੁਰ
ਕਾਲੀ ਝੰਡੀ ਵਾਲੀ ਦੇ।
ਹਾਂ, ਤੇ ਮੇਰਾ ਕਹਿਣ ਦਾ ਮਤਲਬ ਮੈਂ ਤਾਂ ਅੱਜ ਵੀ ਕਹਿੰਦਾ, ਜੇ ਤਿੰਨੇ ਫੈਕਟਰੀਆਂ ਦਾ ਮਦਨ ਨੂੰ ਪਤਾ ਹੋਵੇ, ਮੇਰਾ ਬੇੜਾ ਰੁੜ ਜੇ।
ਜਾ ਕੇ ਫੜਾਉਂਦੀ
ਹੋਰ ਦੱਸੋ, ਮੈਂ ਤਾਂ ਇਹ ਵੀ ਕਹਿਣ ਨੂੰ ਤਿਆਰ ਹਾਂ, ਜੇ ਮੈਨੂੰ ਪਤਾ ਤੱਕ ਵੀ ਹੋਵੇ ਵੀ ਮੇਰੇ ਹਲਕੇ ਦੋ ਜਗ੍ਹਾ ਫੈਕਟਰੀ, ਤੀਜੀ ਦਾ ਵੀ ਪਤਾ ਹੋਵੇ।
ਐਮਐਲਏ ਸਾਹਿਬ, ਜਿਹੜਾ ਕੈਮੀਕਲ ਫੜਿਆ ਗਿਆ ਨਾ, ਉਹ ਕੈਮੀਕਲ ਕਾਫੀ ਜ਼ਹਿਰੀਲਾ ਦੱਸਿਆ ਜਾਂਦਾ ਹੈ ਤੇ ਲਾਸਟ ਵਾਰ ਵੀ ਸ਼ੰਭੂ ਪੁਲਿਸ ਵੱਲੋਂ ਜਦੋਂ ਇਹ ਮਾਮਲਾ ਦਰਜ ਕੀਤਾ ਗਿਆ ਸੀ, ਉਸ 'ਚ ਕਿਹਾ ਗਿਆ ਸੀਗਾ ਪਟਿਆਲਾ ਜ਼ਿਲ੍ਹਾ ਪੁਲਿਸ ਵੱਲੋਂ ਕਿ ਇਸ ਕੇਸ 'ਚ ਵਾਧਾ ਕੀਤਾ ਜਾਊਗਾ, ਵੀ ਇਸ 'ਚ ਹੋਰ ਧਾਰਾਵਾਂ ਵੀ ਜੋੜੀਆਂ ਜਾਣਗੀਆਂ, ਪਰ ਉਹ ਕੀਤਾ ਨਹੀਂ ਗਿਆ।
ਇਹ ਪਰਚਾ ਹੁੰਦਾ ਐਕਸਾਈਜ਼ ਵੱਲੋਂ, ਐਕਸਾਈਜ਼ ਹੀ ਨਾ ਦਿੰਦੀ ਹੈ, ਪੰਜਾਬ ਪੁਲਿਸ ਇਹਦੇ ਕੁਝ ਨਹੀਂ ਕਰ ਸਕਦੀ। ਮੇਰੇ ਕਹਿਣ ਦਾ ਮਤਲਬ ਹੈ ਵੀ ਜਿਹੜਾ ਜ਼ਿਲ੍ਹਾ ਜ਼ਿਲ੍ਹਾ ਪੁਲਿਸ ਆ ਨਾ, ਇਹ ਤੇ ਪੁੱਛ ਗਿੱਛ ਨਹੀਂ ਕਰ ਸਕਦੇ। ਇਹਨਾਂ ਨੇ ਕਰਨਾ ਹੁੰਦਾ ਐਕਸਾਈਜ਼ ਨੇ, ਐਕਸਾਈਜ਼ ਨੇ ਪਰਚਾ ਦੇਣਾ ਹੁੰਦਾ, ਐਕਸਾਈਜ਼ ਦੀ ਸਾਰਾ ਕੰਟਰੋਲ 'ਚ ਹੁੰਦਾ। ਅੱਜ ਵੀ ਐਕਸਾਈਜ਼ ਦੇ ਕੰਟਰੋਲ 'ਚ ਹੈ। ਜਿਹੜਾ ਹੁਣ ਵੀ ਪਰਚਾ ਹੋਇਆ ਵੀ ਐਕਸਾਈਜ਼ ਵਾਲਿਆਂ ਨੇ ਦਿੱਤਾ, ਐਕਸਾਈਜ਼ ਵਾਲੇ ਸਾਰੇ ਤਾਂ ਅਫਸਰ ਆਏ ਉਹਨਾਂ ਦੇ। ਕਹਿਣ ਦਾ ਮਤਲਬ ਇਹ ਸਾਰਾ ਜਿਹੜਾ ਪੁਲਿਸ ਦਾ ਜਿਹੜਾ ਇਹ ਕੰਮ ਆ, ਪੁਲਿਸ ਦਾ ਕੰਮ ਸੈਕਿੰਡ ਆ, ਪਹਿਲਾ ਕੰਮ ਹੈਗਾ ਐਕਸਾਈਜ਼ ਦਾ। ਜੇ ਪੁਲਿਸ ਦਾ, ਮੈਂ ਤਾਂ ਅੱਜ ਕਹਿੰਦਾ ਇਹ ਸਾਰੇ ਅਧਿਕਾਰ ਪੁਲਿਸ ਐਸਐਸਪੀ ਪਟਿਆਲੇ ਨੂੰ ਦੇ ਦੇਣ ਐਕਸਾਈਜ਼ ਵਾਲੇ ਵੀ ਭਾਈ ਇਹਦੀ ਛਾਣਬੀਣ ਕਰ, ਜੇ ਮੁੜ ਕੇ ਦੁਬਾਰਾ ਫੈਕਟਰੀ ਲਾ ਦੇ, ਮੇਰਾ ਨਾਮ ਬਦਲ ਦੋ ਤੁਸੀਂ।
ਕਿਵੇਂ ਫੈਕਟਰੀ ਲਾ ਲੂਗਾ ਦੁਬਾਰਾ ਜਾਂ ਜੁੱਤੀ ਫਿਰੂਗੀ?
ਜਲਾਲਪੁਰ ਦਾ ਵਿਪਕਸ਼ ਜਿਹੜਾ ਇਹ ਮੁੱਦਾ ਚੁੱਕ ਰਿਹਾ ਬਾਰ-ਬਾਰ, ਇੱਕ ਇਹ ਜਿਹੜਾ ਸ਼ੰਭੂ ਫੈਕਟਰੀ ਫੜੀ ਗਈ ਸੀ, ਉਹ ਭਾਜਪਾ ਦਾ ਕੋਈ ਬੰਦਾ ਸੀਗਾ, ਉਹਦੇ ਨਾਮ ਤੇ ਉਹ ਸੀਗੀ। ਤੁਸੀਂ ਵੀ ਉਹਦੇ ਕੋਈ ਪ੍ਰੋਟੈਸਟ ਕਰੋਗੇ? ਮਤਲਬ ਜਿਸ ਤਰ੍ਹਾਂ ਇੱਕ ਤੁਹਾਡੇ ਅਕਾਲੀ ਦਲ ਦਾ ਵੀ ਫੜਿਆ ਗਿਆ ਸੀਗਾ।
ਇੱਕ ਅਕਾਲੀ ਦਲ ਦਾ ਵੀ ਫੜਿਆ ਗਿਆ। ਮੋਟਰ ਤੋਂ ਫੜੀ।
ਮੇਰਾ ਕਹਿਣ ਦਾ ਮਤਲਬ ਜਿਹੜੇ ਇਹ ਲੋਕ ਹੁੰਦੇ ਆ ਨਾ, ਇਹ ਕਿਸੇ ਦੇ ਮਿੱਤਰ ਨਹੀਂ ਹੁੰਦੇ। ਅਸੀਂ ਮਾੜੀਆਂ ਮਾੜੀਆਂ ਗੱਲਾਂ ਦੇ ਪ੍ਰਚ- ਕਰੀਏ, ਅਸੀਂ ਇਹਨਾਂ ਗੱਲਾਂ 'ਚ ਯਕੀਨ ਨਹੀਂ ਰੱਖਦੇ। ਇਹ ਸਾਰੀਆਂ ਪਾਰਟੀਆਂ ਦੇ ਬੰਦੇ ਰਲੇ ਹੁੰਦੇ ਆ। ਕੋਈ ਕਿਸੇ ਜਿਹਨੇ ਵੀ ਦੋ ਨੰਬਰ ਦੇ ਧੰਦੇ ਕਰਦੇ ਆ, ਕੋਈ ਸਾਡਾ ਵਰਕਰ ਰਲ ਗਿਆ, ਕੋਈ ਅਕਾਲੀ ਦਲ, ਕੋਈ ਝਾੜੂ ਵਾਲਾ ਰਲ ਗਿਆ, ਸਾਰਿਆਂ ਦੇ ਅੰਦਰੋਂ ਗਤੀ ਨਾਲ ਕੀ ਚੈਨ ਬਣੀ ਹੁੰਦੀ ਹੈ। ਜਿਹਦੀ ਸਰਕਾਰ ਆ ਗਈ ਉਹਨੂੰ ਮੂਹਰੇ ਲਾ ਦਿੰਦੇ ਆ। ਜਿਹਦੀ ਸਰਕਾਰ ਆ ਗਈ, ਜਿਹੜੇ ਵੀ ਇਹ ਦੋ ਨੰਬਰ ਦੇ ਧੰਦੇ ਕਰਦੇ ਆ, ਜਦੋਂ ਤੱਕ ਇਹਨਾਂ ਦੀ ਚੈਨ ਨਹੀਂ ਟੁੱਟਦੀ, ਕੌਣ ਇਹਨਾਂ ਦੇ ਇਹਨਾਂ ਦਾ ਪਿੱਛੇ ਕੌਣ ਆ, ਜਦੋਂ ਤੱਕ ਉਹਨਾਂ ਦੇ ਪਰਚੇ ਦਰਜ ਨਹੀਂ ਹੁੰਦੇ, ਇਹਨਾਂ ਦਾ ਇਹਨਾਂ ਨੂੰ ਹਵਾ ਕੌਣ ਦੇ ਰਿਹਾ, ਕੌਣ ਇਹਨਾਂ ਦੇ ਕੰਮ ਕਰ ਰਿਹਾ, ਉਦੋਂ ਤੱਕ ਇਹ ਚੈਨਾਂ ਨਹੀਂ ਟੁੱਟਦੀਆਂ। ਇਹ ਤਾਂ ਜੜ ਤੱਕ ਖਤਮ ਕਰਨਾ ਪੈਣਾ, ਜੜ ਤੱਕ ਕੋਈ ਖਤਮ ਕਰ ਸਕਦਾ। ਜਿਵੇਂ ਅੱਜ ਐਸਐਸਪੀ ਵਧੀਆ ਲੱਗਿਆ ਪਟਿਆਲੇ, ਐਕਸਾਈਜ਼ ਵਾਲੇ ਇਹਨਾਂ ਦੀ ਜ਼ਿੰਮੇਵਾਰੀ ਪਾਣ ਵੀ ਜੀ ਸਾਨੂੰ ਇਹ ਸਾਰਾ ਕੰਮ ਖਤਮ ਹੋਣਾ ਚਾਹੀਦਾ। ਅੱਗੇ ਤੋਂ ਪਟਿਆਲੇ ਜ਼ਿਲ੍ਹੇ 'ਚ ਕੋਈ ਫੈਕਟਰੀ ਇਹੋ ਜਿਹੀ ਨਹੀਂ ਲੱਗਣੀ ਚਾਹੀਦੀ। ਇੱਕ ਵਾਰੀ ਚੰਗੀ ਤਰ੍ਹਾਂ ਹੱਥ ਫਿਰਦੇ, ਚੈਨ ਟੁੱਟਦੇ, ਸਾਰੇ ਬੰਦੇ ਇੱਕ ਸੌ ਵੀਹ ਵਿੱਚ ਲੈ ਜਾਣ ਅੰਦਰ, ਮੁੜ ਕੇ ਦੇਖਾਂ ਕਿਵੇਂ ਇਹ ਜਿਹੀਆਂ ਫੈਕਟਰੀਆਂ ਲੱਗ ਜਾਣਗੀਆਂ। ਜਦੋਂ ਕਹਿਣਾ ਕਿਸੇ ਨੂੰ ਕੁਛ ਨਹੀਂ, ਅਗਲਾ ਜ਼ਮਾਨਤ ਕਰਾਉਂਦਾ, ਮਹੀਨੇ ਬਾਅਦ ਆ ਕੇ ਦੁਬਾਰਾ ਫੇਰ ਕਾਰੋਬਾਰ ਸ਼ੁਰੂ ਕਰ ਲਊਗਾ।
ਉਹਦਾ ਐਕਸਾਈਜ਼ ਤਾਂ ਇਹ ਹੈ ਜੀ, ਹੁਣ ਇੱਕ ਨੰਬਰ ਉਹਨਾਂ ਨੇ ਡਿਸਪਲੇ ਕਰਤਾ, ਉਹਦਾ ਆਪਣਾ ਪੱਲਾ ਝਾੜ ਰਹੇ ਨੇ ਜੀ ਵੀ ਉਸ ਨੰਬਰ ਤੇ ਕਾਲ ਕਰੋ, ਅਸੀਂ ਪਕੜਾਂਗੇ ਗੁਪਤ
ਕੌਣ ਕਰੂਗਾ ਜੀ ਫਿਰ? ਤੁਸੀਂ ਮੇਰਾ ਕਹਿਣ ਦਾ ਮਤਲਬ ਯਾਰ, ਆਪਾਂ ਉਰੇ ਸਾਰਾ ਸ਼ਹਿਰ ਬੈਠਿਆ, ਅੱਜ ਸਾਨੂੰ ਤਾਂ ਵੀਹ ਬੋਝ ਨੇ ਦੋ- ਦੋਨਾਂ ਨੂੰ। ਤੁਸੀਂ ਦੱਸੋ ਕਿਸੇ ਨੂੰ ਪਤਾ ਲੱਗਣ ਦੇ ਇਹਨਾਂ ਨੇ? ਕਿਸੇ ਪ੍ਰੈਸ ਨੂੰ ਪਤਾ ਲੱਗੇ, ਕਿਸੇ ਪੁਲਿਸ ਨੂੰ ਪਤਾ ਲੱਗੇ, ਕਿੰਨੇ ਪੁਲਿਸ ਨਾਲ ਧਰਨੇ ਜ਼ਰੂਰ ਲਾਣਗੇ, ਪੁਤਲੇ ਸਾੜਨਗੇ। ਦੱਸੋ ਇਹਨਾਂ ਨੇ ਕਿਹੜੀ ਫੈਕਟਰੀ ਫੜ ਕੇ ਦੇਈ ਹੈ ਵੀ ਸਾ- ਜਿਹੜਾ ਅਸੀਂ ਗਲਤ ਕੰਮ ਕਰ ਰਹੇ ਹਾਂ? ਕੀ ਕੰਮ ਕਰ ਰਹੇ ਨੇ? ਸਿਰਫ ਧਰਨੇ ਹੀ ਲਾਏ ਨਾ, ਸਾਡੇ ਪੁਤਲੇ ਫੂਕੇ ਨੇ, ਹੋਰ ਤਾਂ ਕੁਝ ਨਹੀਂ ਕਰਿਆ। ਦੱਸੋ ਕਿਹੜੇ ਅ, ਜਿਹੜੇ ਗਰੇਵਾਲ ਵਾਲੇ ਨਹੀਂ ਤਾਂ ਮਿੱਤਲ ਵਾਲੇ, ਕਿਹੜਾ ਇਹਨਾਂ ਨੇ ਕੰਮ ਕਰਕੇ ਦਿਆ ਵੀ ਸ਼ਹਿਰ ਦੇ ਜਿਹੜੇ ਅਸੀਂ ਗਲਤ ਕੰਮ ਹੋ ਰਿਹਾ, ਕਿਹੜਾ ਇਹਨਾਂ ਨੇ ਰੋਕਿਆ ਜਾ ਕੇ?
ਸਾਰਾ ਦਿਨ ਉਰੇ ਸੜਕ ਘਸਾਉਂਦੇ ਫਿਰਦੇ ਆ, ਇਹਨਾਂ ਨੂੰ ਪੁੱਛੋ ਤੁਸੀਂ।
ਕਿਹੜਾ ਫੜਿਆ ਇਹਨਾਂ ਨੇ ਜਾ ਕੇ? ਜੇ ਅੱਜ ਹੀ ਫੈਕਟਰੀ ਫੜੀ ਹੈ, ਕਿੰਨੇ ਫੜੀ ਹੈ?
ਰੋਜ਼ ਹੀ ਲੰਘਦੇ ਆ ਸੜਕ ਤੇ ਨੂੰ, ਇਹਨੇ ਫੜਾਤੀ।
ਫੈਕਟਰੀ ਲਾਈ, ਅਗਲੇ ਨਾਲ ਦੀ ਨਾਲ ਚੱਕ ਲਿਆ। ਮੇਰਾ ਕਹਿਣ ਦਾ ਜੇ ਹੁਣ ਐਕਸਾਈਜ਼ ਤਕੜੀ ਹੋਈ ਆ, ਐਸਐਸਸੀ ਵਧੀਆ, ਤਾਂ ਹੀ ਨਾਲ ਦੀ ਨਾਲ ਬੁੱਝ- ਜੇ ਇਹੀ ਮਹੀਨਾ ਚੱਲ ਜਾਂਦੀ, ਕਿੰਨੀ ਕਿੱਥੇ ਮਾਲ ਜਾਂਦਾ, ਕੌਣ ਕੌਣ ਪੀਂਦਾ, ਕੋਈ ਮਰ ਜਾਂਦਾ ਸਾਲ ਸਿਆਪਾ ਗਲ ਸਾਡੇ ਪਾਣਾ ਸੀ ਇਹਨਾਂ ਨੇ।
ਐਮਐਲਏ ਸਾਹਿਬ, ਆਲਾ ਅਧਿਕਾਰੀਆਂ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਆ ਵੀ ਇਹਦੀ ਚੈਨ ਟੁੱਟਣੀ ਚਾਹੀਦੀ ਆ। ਜਿਹੜੇ ਜਿਹੜੇ ਬੰਦਿਆਂ ਦਾ ਇਹਨਾਂ ਦੇ ਸਿਰ ਤੇ ਹੱਥ, ਇੱਕ ਸੌ ਵੀਹ ਵਿੱਚ ਉਹਨਾਂ ਨੂੰ ਵਿੱਚ ਲੈਣਾ ਚਾਹੀਦਾ। ਕਿਸੇ ਵੀ ਅਫਸਰ ਦਾ, ਕਿਸੇ ਪੋਲੀਟੀਕਲ ਬੰਦੇ ਦਾ ਹੱਥ ਆ, ਜਿਹਦਾ ਵੀ ਹੈ, ਉਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ।
ਜੇ ਕਿਸੇ ਪੁਲਿਸ ਮੁਲਾਜ਼ਮ ਦਾ ਵਿੱਚ ਕੋਈ ਸ਼ੰਕਾ ਜ਼ਾਹਿਰ ਹੁੰਦੀ ਹੈ
ਉਹ- ਉਹਦੇ ਉਹਦੇ ਪਰਚਾ ਦਰਜ ਹੋਣਾ ਚਾਹੀਦਾ।
ਪਰਚਾ ਦਰਜ ਹੋਣਾ ਚਾਹੀਦਾ, ਬਿਲਕੁਲ ਨਹੀਂ ਕਿਸੇ ਨੂੰ।
ਬਿਲਕੁਲ ਪਰਚਾ ਦਰਜ ਹੋਣਾ ਚਾਹੀਦਾ।
ਜਿਹੜੇ ਸਸਪੈਂਡ ਹੋਏ ਐਸਐਚਓ, ਉਹਨਾਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ।
ਮੈਂ ਕਹਿੰਦਾ ਜਿਹਦਾ ਦੋਸ਼ ਆ
ਇਨਵੋਲਵਮੈਂਟ ਆ, ਬਿਲਕੁਲ ਛੱਡਿਆ ਨਹੀਂ ਜਾਣਾ।
ਬਿਲਕੁਲ ਨਹੀਂ ਛੱਡਣਾ ਚਾਹੀਦਾ ਕਿਸੇ ਨੂੰ, ਕਿਸੇ ਨੂੰ ਨਹੀਂ ਛੱਡਣਾ ਚਾਹੀਦਾ ਜਿਹਦਾ ਵੀ ਇਹਦੇ ਵਿੱਚ ਹੱਥ ਹੈ।
ਠੀਕ।
ਜਿਵੇਂ ਇੱਕ ਤਾਂ ਇਹ ਐਕਸਾਈਜ਼ ਦੀ ਹੋ ਗਈ ਸਰ, ਜਿਹੜੀ ਆਪਣਾ ਦਾਰੂ ਦੀ ਸੀਗੀ, ਇੱਕ ਆਪਣਾ ਚੌਦਾਂ ਤਰੀਕ ਦਾ ਵੀ ਇੱਕ ਪ੍ਰੋਗਰਾਮ ਹੈ ਸਰ, ਉਹਦੇ ਬਾਰੇ ਜਾਣਕਾਰੀ ਦਿਓ।
ਆਜੋ ਆਜੋ ਆਜੋ।
ਜਿਹੜਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸੱਦੇ ਦੇ ਉੱਤੇ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਹੈਗਾ ਧਰਨਾ ਉਹ ਲਗਾਇਆ ਜਾ ਰਿਹਾ ਹੈਗਾ ਕਿਸਾਨਾਂ ਦੇ ਹੱਕ ਦੇ ਵਿੱਚ, ਜਿਹੜੀ ਹੈਗੀ ਹੈ ਕਿ ਜਿਹੜੇ ਤਿੰਨੇ ਕਾਲੇ ਕਾਨੂੰਨ ਜਿਹੜੇ ਇਹਨਾਂ ਨੇ ਭਾਰਤ ਕੇਂਦਰ ਦੀ ਸਰਕਾਰ ਨੇ ਜਿਹੜੇ ਬਣਾਏ ਆ ਕਿ ਉਹ ਰੱਦ ਹੋਣੇ ਚਾਹੀਦੇ ਆ।
ਬੰਦ ਕਰੋ ਇਹਨੂੰ।
ਉਹ ਰੱਦ ਹੋਣ ਦੇ ਲਈ ਜਿਹੜਾ ਹੈਗਾ ਸਾਡਾ ਬਹੁਤ ਵਿਸ਼ਾਲ ਵੱਡਾ ਬਹੁਤ ਵੱਡਾ ਧਰਨਾ ਅਸੀਂ ਸ਼ੰਭੂ ਬਾਰਡਰ ਤੇ ਮਾਰਨ ਜਾ ਰਹੇ ਹਾਂ। ਕੱਲ੍ਹ ਹੀ ਪੀਸੀਸੀ ਦੇ ਪ੍ਰੈਜ਼ੀਡੈਂਟ ਜਾਖੜ ਸਾਹਿਬ ਆਪ ਆ ਕੇ ਗਏ ਆ, ਥਾਂ ਦੇਖ ਕੇ ਗਏ ਆ ਤੇ ਚੌਦਾਂ ਤਰੀਕ ਨੂੰ ਸਾਡੀ ਇਹ ਵੀ ਬੇਨਤੀ ਹੈ ਕਿ ਤੁਸੀਂ ਵੀ ਸਾਰੇ ਉੱਥੇ ਪਹੁੰਚੋ। ਤੁਸੀਂ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ।
ਟਾਈਮਿੰਗ ਸਰ? PunjabZoom Web Channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਸਾਰਿਆਂ ਨੂੰ ਪਿਆਰ ਭਰੀ ਨਮਸਕਾਰ। ਜਿਵੇਂ ਕਿ ਤੁਹਾਨੂੰ ਪ੍ਰੈਸ ਕਾਨਫਰੰਸ ਰਾਹੀਂ ਦਿਖਾਇਆ ਗਿਆ, ਹੁਣ ਐਮਐਲਏ ਸਾਹਿਬ ਨਾਲ ਪ੍ਰੈਸ ਕਾਨਫਰੰਸ ਸੀਗੀ, ਜਿਹੜੇ ਘਨੌਰ ਦੇ ਐਮਐਲਏ ਨੇ ਆਪਣਾ ਮਦਨ ਲਾਲ ਜਲਾਲਪੁਰ ਠੇਕੇਦਾਰ ਤੇ ਆਪਣਾ ਰਾਜਪੁਰਾ ਦੇ ਹਲਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ, ਇਹਨਾਂ ਨਾਲ ਦੋਵਾਂ ਨਾਲ ਹੀ ਪ੍ਰੈਸ ਕਾਨਫਰੰਸ ਹੋਈ ਹੈ। ਇਹ ਵੱਡੀ ਕਾਨਫਰੰਸ ਹੋਈ ਹੈ, ਜਿਹਦੇ ਵਿੱਚ ਜਿਵੇਂ ਆਪਣਾ ਮਾਮਲਾ ਸੀਗਾ ਜਿਹੜਾ ਇਹ ਰਾਜਪੁਰਾ ਜਿਹੜੀ ਦਾਰੂ ਦੀ ਨਜਾਇਜ਼ ਇਹ ਨਕਲੀ ਦਾਰੂ ਸ਼ਰਾਬ ਬਣਾਉਣ ਵਾਲੀ ਫੈਕਟਰੀ ਫੜੀ ਸੀਗੀ। ਜਿਵੇਂ ਲੋਕਾਂ ਵੱਲੋਂ ਜਾਂ ਓਪੋਜੀਸ਼ਨ ਵੱਲੋਂ ਬਾਰ-ਬਾਰ ਇਹੀ ਮੁੱਦਾ ਚੱਕਿਆ ਜਾ ਰਿਹਾ ਵੀ ਇਹ ਐਮਐਲਏ ਦੇ ਖਾਸ ਬੰਦਾ ਸੀਗਾ, ਦਪੇਸ਼ ਐਮਐਲਏ ਦਾ ਖਾਸ ਬੰਦਾ ਸੀਗਾ ਜਾਂ ਐਮਐਲਏ ਨਾਲ ਰਲੇ ਹੋਏ ਆ। ਉਹਦੇ ਚੱਲਦੇ ਹੋਏ ਪ੍ਰੈਸ ਕਾਨਫਰੰਸ ਸੀਗੀ, ਜਿਹਦੇ ਵਿੱਚ ਉਹਨਾਂ ਨੇ ਆਪਣੇ ਦੇ ਸਾਰੇ ਦੋਸ਼ ਲੱਗੇ ਨਕਾਰਿਆ ਔਰ ਰਾਜਨੀਤਿਕ ਪਾਰਟੀਆਂ ਨੂੰ ਵੀ ਜਾਂ ਹੋਰ ਜਿਹੜੇ ਓਪੋਜੀਸ਼ਨ ਬੋਲ ਰਹੀ ਹੈ ਵੀ ਇਹ ਐਮਐਲਏ ਦੇ ਬੰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਇਹੀ ਗੱਲ ਕਰੀ ਹੈ ਵੀ ਇਹ ਸਾਡਾ ਕੋਈ ਬੰਦਾ ਨਹੀਂ। ਜੋ ਵੀ ਬੰਦਾ ਵਿੱਚ ਇਨਵੋਲਵ ਹੁੰਦਾ ਜਾਂ ਜਿਹਦੇ ਬਾਰੇ ਇਹ ਪਤਾ ਲੱਗਦਾ ਵੀ ਇਹਦੇ ਵਿੱਚ ਕੋਈ ਹੈ, ਫੈਕਟਰੀ ਵਿੱਚ ਕਿਸੇ ਦਾ ਨਾਮ ਬੋਲਦਾ, ਚਾਹੇ ਸਰਕਾਰੀ ਹੈ, ਚਾਹੇ ਪ੍ਰਾਈਵੇਟ ਹੈ, ਚਾਹੇ ਰਾਜਨੀਤਿਕ ਹੈ, ਚਾਹੇ ਧਾਰਮਿਕ ਹੈ, ਉਹਨੂੰ ਟੰਗ ਦਿੱਤਾ ਜਾਵੇ ਜਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਉਹਦੇ ਪਰਚਾ ਦਰਜ ਹੋਵੇ। ਜਦ ਕਿ ਆਪਾਂ ਨੂੰ ਇਸ ਫੈਕਟਰੀ ਬਾਰੇ ਕੋਈ ਨੌਲੇਜ ਨਹੀਂ। ਉਹਨਾਂ ਨੇ ਇਹੀ ਸਾਰਾ ਮੁੱਦਾ ਚੱਕ ਕੇ ਬਾਰ-ਬਾਰ ਇਹੀ ਗੱਲ ਕਰੀ ਹੈ ਪ੍ਰੈਸ ਕਾਨਫਰੰਸ ਰਾਹੀਂ। ਦੇਖਣਾ ਹੁਣ ਇਹ ਹੈ ਕਿ ਜਿਹੜੇ ਓਪੋਜੀਸ਼ਨ ਵਾਲੇ ਨੇ ਹੁਣ ਉਹ ਸੱਚੇ ਨੇ ਜਾਂ ਕੀ, ਹੁਣ ਅਗਲਾ ਸਮਾਂ ਜਾਂ ਐਕਸਾਈਜ਼ ਵਿਭਾਗ ਉਹਨਾਂ ਵੱਲੋਂ ਕੀ ਜਿਹੜੀ ਹੈਗੀ ਹੈ ਕਾਰਵਾਈ ਕਰਦਾ, ਜਾਂ ਜਿਹੜੇ ਹੋਰ ਜਿਵੇਂ ਆਪਾਂ ਗੱਲ ਕਰਦੇ ਹਾਂ, ਪਹਿਲਾਂ ਵੀ ਉਹਨਾਂ ਕੋਲ ਇਹ ਮੁੱਦਾ ਚੱਕਿਆ ਸੀਗਾ ਵੀ ਜਿੱਥੋਂ ਇਹ ਜਿਹੜਾ ਕੱਚਾ ਮਾਲ ਆਉਂਦਾ, ਬੋਟਲ ਲੇਬਲ ਜਾਂ ਇਹ ਢੱਕਣ ਵਗੈਰਾ, ਇਹ ਵੀ ਹਾਲੇ ਤੱਕ ਉਹਨਾਂ ਤੋਂ ਪਤਾ ਨਹੀਂ ਚੱਲ ਪਾਇਆ ਹੈਗਾ ਕਿੱਥੋਂ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਉਹਦੇ ਚੱਲਦੇ ਹੋਏ ਆਪਾਂ ਹੁਣ ਫੇਰ ਦੁਬਾਰਾ ਤੋਂ ਲਾਈਵ ਹੋਵਾਂਗੇ ਜਾਂ ਦੱਸਾਂਗੇ ਵੀ ਕੀ ਬਣ ਰਿਹਾ ਹੈਗਾ ਇਹਦੇ ਫੈਕਟਰੀ ਬਾਰੇ। ਇਹ ਲਾਈਵ ਨਾਲ ਜੁੜੇ ਰਹੋ। ਹਰ ਵਕਤ ਤੁਹਾਨੂੰ ਜਿਹੜੀ ਪਲ ਪਲ ਦੀ ਖਬਰ ਪਹੁੰਚਾਉਣ ਦੀ ਮੈਂ ਕੋਸ਼ਿਸ਼ ਕਰ ਰਿਹਾ ਪੰਜਾਬ ਜ਼ੂਮ ਰਾਹੀਂ। ਇੱਕ ਤੁਹਾਨੂੰ ਹੋਰ ਵੀ ਦੱਸ ਦਈਏ, ਦਾਰੂ ਦੀ ਫੈਕਟਰੀ ਤੋਂ ਇਲਾਵਾ ਇੱਕ ਜਿਹੜਾ ਚੌਦਾਂ ਤਰੀਕ ਨੂੰ ਬਾਰ-ਬਾਰ ਆਪਾਂ ਕੱਲ੍ਹ ਵੀ ਲਾਈਵ ਹੋਏ ਸੀਗੇ, ਜਿਹੜਾ ਜਾਖੜ ਸਾਹਿਬ ਦੇ ਆਏ ਸੀਗੇ ਆਪਣਾ ਈਗਲ ਮੋਟਲ ਰਾਜਪੁਰਾ 'ਚ, ਤੇ ਆਪਾਂ ਦੱਸ ਦਈਏ ਵੀ ਚੌਦਾਂ ਤਰੀਕ ਨੂੰ ਕਾਂਗਰਸ ਵੱਲੋਂ ਜਿਹੜੇ ਕਾਂਗਰਸ ਦੇ ਜਿਹੜੇ ਪੰਜਾਬਾ ਸੂਬਾ ਪ੍ਰਧਾਨ ਹੈ ਪੰਜਾਬ ਦੇ, ਉਹਨਾਂ ਦੀ ਅਗਵਾਈ ਵਿੱਚ ਇੱਕ ਬਹੁਤ ਵਿਸ਼ਾਲ ਕਿਸਾਨਾਂ ਦੇ ਹੱਕ ਵਿੱਚ ਧਰਨਾ ਲੱਗ ਰਿਹਾ ਚੌਦਾਂ ਤਰੀਕ ਨੂੰ, ਜਿਹੜਾ ਕਿ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਦਾ ਧਰਨਾ ਇਹ। ਧੰਨਵਾਦ ਜੀ। ਤੁਸੀਂ ਵੇਖ ਰਹੇ ਹੋ ਪੰਜਾਬ ਜ਼ੂਮ ਵੈਬ ਟੀਵੀ, ਮੈਂ ਜਗਨੰਦਨ ਗੁਪਤਾ। ਸੱਚੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਪੰਜਾਬ ਜ਼ੂਮ ਪੇਜ ਨੂੰ ਵੱਧ ਤੋਂ ਵੱਧ ਲਾਈਕ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਤੁਹਾਨੂੰ ਪਤਾ ਚੱਲ ਸਕੇ, ਹਰ ਕਿਸੇ ਨੂੰ ਪਤਾ ਚੱਲ ਸਕੇ ਕਿ ਜਿਹੜੇ ਇਹ ਰਾਜਪੁਰਾ ਵੀ ਨਜਾਇਜ਼ ਫੈਕਟਰੀ ਜਾਂ ਨਕਲੀ ਫੈਕਟਰੀ ਨਾਲ ਕੀ ਤਾਰ ਨੇ ਜਾਂ ਨਹੀਂ ਹੈ, ਕੀ ਐਮਐਲਏ, ਦੋਨੋਂ ਐਮਐਲਏ ਜਿਹੜਾ ਹਲਕਾ ਘਨੌਰ ਤੇ ਹਲਕਾ ਰਾਜਪੁਰਾ ਦੇ ਐਮਐਲਏ ਨੇ। ਸੋ ਆਪਾਂ ਜਿਹੜਾ ਪ੍ਰੈਸ ਕਾਨਫਰੰਸ ਵਿੱਚ ਕੀ ਕਿਹਾ, ਪੰਜਾਬ ਜ਼ੂਮ ਗਰੁੱਪ ਨੂੰ ਜੁਆਇਨ ਕਰੋ, YouTube ਤੇ ਜਾ ਕੇ ਪੰਜਾਬ ਜ਼ੂਮ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।